ਤੁਸੀਂ ਦੇਖ ਰਹੇ ਹੋ ਪੀਟੀਸੀ ਨਿਊਜ਼ ਮੈਂ ਹਾ ਦਲੀਪ ਸਿੰਘ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਜੋ ਕਹਿਰ ਵਰਪਾਇਆ ਹੈ ਉਸ ਦੇ ਬਾਰੇ ਹਰ ਇਨਸਾਨ ਜਾਣਦਾ ਹੈ ਪਰ ਇਸ ਸਮੇ ਪੂਰੇ ਪੰਜਾਬ ਦੇ ਵਿੱਚ ਜਿਸ ਖਿੱਤੇ ਤੇ ਸਭ ਤੋਂ ਵੱਧ ਨਜ਼ਰ ਹੈ ਉਹ ਹੈ ਕੱਗਰ ਵਾਲਾ ਇਲਾਕਾ ਜੀ ਹਾਂ ਕੱਗਰ ਇਸ ਸਮੇਂ ਕਰੀਬ-ਕਰੀਬ ਓਵਰਫਲੋ ਹੋ ਚੁੱਕੀ ਹੈ ਤੇ ਕਈ ਪਿੰਡਾਂ ਦੇ ਵਿੱਚ ਇਸ ਦਾ ਪਾਣੀ ਜਾਣਾ ਸ਼ੁਰੂ ਵੀ ਹੋ ਚੁੱਕਾ ਹੈ ਜੇਕਰ ਤੁਹਾਨੂੰ ਇਸ ਪੂਰੇ ਇਲਾਕੇ ਦਾ ਪਤਾ ਹੈ ਤਾਂ ਚੰਡੀਗੜ੍ਹ ਤੋਂ ਲੈ ਕੇ ਹਰਿਆਣੇ ਤੱਕ ਕੱਗਰ ਦਰਿਆ ਜਾਂਦਾ ਹੈ ਰਾਹ ਦੇ ਵਿੱਚ ਕਈ ਪਿੰਡਾਂ ਨੂੰ ਇਸ ਸਮੇਂ ਅਲਰਟ ਕਰ ਦਿੱਤਾ ਗਿਆ ਇਹ ਸਾਰੇ ਪਿੰਡ ਕਿਹੜੇ-ਕਿਹੜੇ ਨੇ ਰਾਜਪੂਰਾ ਪਟਿਆਲਾ ਉਸ ਤੋਂ ਇਲਾਵਾ ਸਮਾਣਾ ਤੇ ਖਨੋਰੀ ਵਾਲੇ ਪਾਸੇ ਸਾਰੇ ਪਾਸੇ ਇਸ ਸਮੇਂ ਅਲਰਟ ਕੀਤਾ ਗਿਆ ਪਰ ਸਭ ਤੋਂ ਪਹਿਲਾਂ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਨੌਰ ਦੀ ਕਿਉਂਕਿ ਕਨੌਰ ਤੋਂ ਵੀ ਘੱਗਰ ਹੋ ਕੇ ਗੁਜ਼ਰਦੀ ਹੈ ਤੇ ਨਾਲ ਹੀ ਭਾਖੜਾ ਵੀ ਹੈ ਤੇ ਇਸ ਥਾਂ ਦੀ ਤਸਵੀਰ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਅੰਦਾਜ਼ਾ ਲੱਗੇਗਾ ਕਿ ਇਸ ਪੂਰੇ ਇਲਾਕੇ ਦੇ ਵਿੱਚ ਖਤਰਾ ਕਿੰਨਾ ਵੱਡਾ ਹੈ ਇਹ ਤੁਸੀਂ ਇੱਕ ਵੱਡਾ ਪਾੜ ਪਿਆ ਦੇਖ ਰਹੇ ਹੋ ਇਹ ਪਾੜ ਪਿਆ ਹੋਇਆ ਭਾਖੜਾ ਨਹਿਰ ਦੇ ਵਿੱਚ ਜੀ ਹਾ ਪਾਖੜਾ ਨਹਿਰ ਦੇ ਵਿੱਚ ਇਸ ਕਰਕੇ ਅਸੀਂ ਕਹਿ ਰਹੇ ਕਿਉਂਕਿ ਪਰਲੇ ਪਾਸ ਜੇਕਰ ਤੁਸੀਂ ਦੇਖ ਰਹੇ ਜਿੱਥੋਂ ਪਾਣੀ ਆ ਰਿਹਾ ਉਹ ਖੱਗਰ ਦਾ ਪਾਣੀ ਓਵਰਫਲੋ ਹੋ ਕੇ ਜਦੋਂ ਇੱਥੇ ਪਾੜ ਪਿਆ ਤਾਂ ਇਹ ਪਾਖੜਾ ਨਦੀ ਦੇ ਵਿੱਚ ਪੈਣਾ ਸ਼ੁਰੂ ਹੋ ਗਿਆ ਪਾਖੜਾ ਨਹਿਰ ਦੇ ਵਿੱਚ ਪੈਣਾ ਸ਼ੁਰੂ ਹੋ ਗਿਆ ਤੇ ਇਹ ਸਾਰਾ ਪਾਣੀ ਹੁਣ ਹਰਿਆਣੇ ਵੱਲ ਜਾਣਾ ਸ਼ੁਰੂ ਹੋ ਚੁੱਕਾ ਹੈ ਤੇ ਨਾਲ ਨਾਲ ਜਿਹੜੇ ਵੀ ਪਿੰਡ ਨੇ ਜਿੱਥੋਂ ਇਹ ਪਾੜ ਪਿਆ ਉਹਨਾਂ ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ ਇਸ ਸਮੇਂ ਪ੍ਰਸ਼ਾਸਨ ਲਗਾਤਾਰ ਉੱਥੇ ਇਹਨਾਂ ਪਿੰਡਾਂ ਦੇ ਵਿੱਚ ਰੈਸਕਿਊ ਆਪਰੇਸ਼ਨ ਚਲਾ ਰਿਹਾ ਹੈ ਪਰ ਇਸ ਸਮੇਂ ਸਭ ਤੋਂ ਵੱਡੀ ਖਤਰੇ ਵਾਲੀ ਗੱਲ ਇਹ ਹੈ ਕਿ ਇਸ ਜਿਹੜੇ ਜ ਉਸ ਪਾਸੇ ਜਿੰਨੇ ਵੀ ਪਿੰਡ ਨੇ ਜਿੰਨੇ ਵੀ ਇਲਾਕੇ ਨੇ ਉਹਨਾਂ ਥਾਵਾਂ ਦੇ ਪਾਣੀ ਵੜ ਚੁੱਕਿਆ ਤੇ ਇਨ੍ਹਾਂ ਥਾਵਾਂ ਤੇ ਹੀ ਅਸਵੇਰੇ ਤੋਂ ਹੀ ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਹੋਇਆ ਸੀ ਤੇ ਅਲਰਟ ਦੇ ਮੱਦੇ ਨਜ਼ਰ ਹੋਈ ਵੀ ਉਹੀ ਗੱਲ ਜਿਸ ਦਾ ਖੁਸ਼ਿਆ ਜਤਾਇਆ ਜਾ ਰਿਹਾ ਸੀ ਇਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਵੜਿਆ ਹੋਇਆ ਹੈ ਤੇ ਇਨ੍ਹਾਂ ਪਿੰਡਾਂ ਦੇ ਵਿੱਚ ਰੈਸਕਿਊ ਆਪਰੇਸ਼ਨ ਵੀ ਨਾਲ-ਨਾਲ ਚਲਾਇਆ ਜਾ ਰਿਹਾ ਹੈ ਪਰ ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰ ਉਹੀ ਦਿਖਾਈਏ ਜਦੋਂ ਇਹ ਪਾੜ ਪਿਆ ਤੇ ਨਾਲ ਜੋ ਇਹ ਪਿੰਡ ਵਾਸੀ ਤੁਹਾਨੂੰ ਦਿਖਰੇ ਨੇ ਇਹਨਾਂ ਨੇ ਹਰ ਉਹ ਕੋਸ਼ਿਸ਼ ਕੀਤੀ ਟੀ ਜੋ ਸੜਕ ਹੈ ਉਹ ਨਾ ਟੁੱਟ ਜਾਵੇ ਕਿਉਂਕਿ ਜਦੋਂ ਇਹ ਸੜਕ ਟੁੱਟੀ ਤਾਂ ਇਸ ਬੰਨੇ ਦੇ ਵੀ ਜਿੰਨੇ ਪਿੰਡ ਨੇ ਉਹ ਵੀ ਡੁੱਬ ਜਾਣੇ ਸੀ ਪਰ ਜੋ ਪਾਣੀ ਹੈ ਉਸ ਪਾਣੀ ਨੂੰ ਹੁਣ ਤੁਸੀਂ ਦੇਖ ਰਹੇ ਹੋ ਕਿ ਜਾਂਦਾ ਉਹ ਦਿਖਾਈ ਦੇ ਰਿਹਾ ਹੈ ਹਰਿਆਣਾ ਵਾਲੇ ਪਾਸੇ ਯਾਨੀ ਕਿ ਖਤਰਾ ਸਿਰਫ ਪਟਿਆਲਾ ਜ਼ਿਲ੍ਹਾ ਹੀ ਨਹੀਂ ਹੈ ਖਤਰੇ ਦੇ ਵਿੱਚ ਅੰਬਾਲੇ ਦੇ ਕੁਝ ਇਲਾਕੇ ਵੀ ਨੇ ਜੋ ਕਨੌਰ ਵਾਲੇ ਪਾਸੇ ਦੇਵੀਗੜ ਵਾਲੇ ਪਾਸੇ ਤੇ ਜੋ ਕਪੂਰੀ ਪਿੰਡ ਹੈ ਉਸ ਵਾਲੇ ਪਾਸੇ ਪੈਂਦੇ ਨੇ ਤਾਂ ਇਸ ਸਮੇਂ ਸਿਰਫ ਪੰਜਾਬ ਸੂਬਾ ਹੀ ਨਹੀਂ ਹਰਿਆਣਾ ਦੇ ਵਿੱਚ ਵੀ ਇਸ ਸਮੇਂ ਖਤਰਾ ਬਣਿਆ ਹੋਇਆ ਘੱਗਰ ਨਦੀ ਦਾ ਘੱਗਰ ਨਦੀ ਸਾਰੇ ਪਾਸੇ ਜੇਕਰ ਓਵਰਫਲੋ ਹੋਈ ਤਾਂ ਇਹ ਡਬੋਂਦੀ ਜਾਏਗੀ ਸਭ ਤੋਂ ਜ਼ਿਆਦਾ ਖਤਰੇ ਵਾਲੀ ਗੱਲ ਇਹ ਹੈ ਕਿ ਰਹਿ ਰਹਿ ਕੇ ਚੰਡੀਗੜ੍ਹ ਮੁਹਾਲੀ ਤੋਂ ਲੈ ਕੇ ਪਟਿਆਲਾ ਤੇ ਸਮਾਣਾ ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਬਾਰਿਸ਼ ਹੋ ਰਹੀ ਹੈ ਜੇਕਰ ਬਾਰਿਸ਼ ਨਹੀਂ ਲੁਕੀ ਰੁਕੀ ਤਾਂ ਇਹ ਪਾਣੀ ਹੋਰ ਵਧੇਗਾ ਤੇ ਇਹ ਪਾਣੀ ਫਿਰ ਬੇਕਾਬੂ ਹੋ ਜਾਏਗਾ ਹਾਲਾਂਕਿ ਇਸ ਸਮੇਂ ਵੀ ਖਤਰੇ ਵਾਲੀ ਗੱਲ ਬਣੀ ਹੋਈ ਹੈ ਇਹ ਖਤਰਾ ਕਦੋਂ ਟਲੇਗਾ ਇਸ ਦਾ ਠੀਕ ਠੀਕ ਅੰਦਾਜ਼ਾ ਨਹੀਂ ਹੈ ਇਸੇ ਕਰਕੇ ਇਹ ਪਿੰਡ ਵਾਲੇ ਆਪ ਮਹਾਰੇ ਹੋ ਕੇ ਕਿਉਂਕਿ ਇਸ ਪਾਸੇ ਪਾਣੀ ਨਾ ਜਾਵੇ ਇਸ ਲਈ ਇਹਨਾਂ ਨੇ ਬੰਨ ਮਾਰਨੇ ਸ਼ੁਰੂ ਕਰ ਦਿੱਤੇ ਨੇ ਜੋ ਕੰਡੇ ਨੇ ਉਹਨਾਂ ਨੂੰ ਮਜ਼ਬੂਤ ਕਰਨਾ ਸ਼ੁਰੂ ਕਰ ਦਿੱਤਾ ਕਿਉਂਕਿ ਪਰਲੇ ਪਾਸੇ ਕੰਡਾ ਆਲਰੇਡੀ ਟੁੱਟ ਚੁੱਕਾ ਹੈ ਸਾਡੇ ਪੱਤਰਕਾਰ ਇਸ ਸਮੇਂ ਗਰਾਊਂਡ ਜ਼ੀਰੋ ਤੇ ਨੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਣੇ ਜਦੋਂ ਇਹ ਪਾੜ ਪਿਆ ਉਸ ਵੇਲੇ ਦੀ ਤਸਵੀਰ ਤੇ ਉਸ ਤੋਂ ਬਾਅਦ ਅਸੀਂ ਪਿੰਡ ਦੇ ਵਿੱਚ ਵੀ ਗਏ ਪਿੰਡਾਂ ਦੇ ਵਿੱਚ ਕੀ ਹਾਲਾਤ ਨੇ ਉਹ ਵੀ ਦਿਖਾਵਾਂਗੇ ਸਭ ਤੋਂ ਪਹਿਲਾਂ ਗਰਾਊਂਡ ਜ਼ੀਰੋ ਤੇ ਰਿਪੋਰਟ ਕਿ ਕਗਰ ਦਾ ਪਾਣੀ ਕਿਵੇਂ ਪਾਖੜਾ ਦੇ ਵਿੱਚ ਜਿਹੜਾ ਉਹ ਵਹਿਣ ਲੱਗ ਗਿਆ ਔਰ ਉਸ ਵਕਤ ਇਹ ਵੱਡੀ ਤਸਵੀਰ ਹੈ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਇਹ ਪਾਖੜਾ ਦੀ ਤਸਵੀਰ ਹੈ ਜਿੱਥੋਂ ਕਗਰ ਜਿਹੜਾ ਉਹ ਪਾਖੜਾ ਦੇ ਵਿੱਚ ਵਹਿਣਾ ਸ਼ੁਰੂ ਹੋ ਚੁੱਕਾ ਹੈ ਤਾਂ ਹੁਣ ਕਹਿ ਲਈਏ ਤਾਂ ਹਰਿਆਣੇ ਵਾਲਿਆਂ ਦੀ ਦਿੱਕਤ ਵਧਣ ਜਾਰੀ ਹੈ ਇਹ ਤਸਵੀਰ ਹਰਿਆਣਾ ਦੇ ਲਈ ਹੈ ਕਿਉਂਕਿ ਹਰਿਆਣਾ ਦੇ ਵਿੱਚ ਇਹ ਮੁਸੀਬਤ ਨੂੰ ਜਿਹੜੀ ਹੈ ਉਹ ਦਸਤਕ ਦੇ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਹਰਿਆਣਾ ਦੇ ਵਿੱਚ ਇਹ ਮੁਸੀਬਤ ਵਧੇਗੀ ਕਿਉਂਕਿ ਕੱਗਰ ਦਾ ਪਾਣੀ ਜਿਹੜਾ ਉਹ ਓਵਰਫਲੋ ਹੋ ਕੇ ਬੰਨ ਟੁੱਟਣ ਕਾਰਨ ਭਾਖੜਾ ਦੇ ਵਿੱਚ ਮਿਕਸ ਹੋਣਾ ਸ਼ੁਰੂ ਹੋ ਚੁੱਕਾ ਹੈ ਇਹ ਭਾਖੜਾ ਜਿਹੜੀ ਉਹ ਹਰਿਆਣਾ ਦੇ ਵਿੱਚ ਦਾਖਲ ਹੋ ਜਾਂਦੀ ਹੈ ਕਿਉਂਕਿ ਕੁਝ ਹੀ ਕਿਲੋਮੀਟਰ ਤੋਂ ਹਰਿਆਣਾ ਦੀ ਸ਼ੁਰੂਆਤ ਹੋ ਜਾਂਦੀ ਹੈ ਤੇ ਇਸ ਵਕਤ ਦੀ ਇਹ ਸਭ ਤੋਂ ਵੱਡੀ ਖਬਰ ਜਿਹੜੀ ਇਹ ਤੁਹਾਨੂੰ ਵਿਖਾਣ ਜਾ ਰਿਹਾ ਕਿ ਸਰਾਲਾ ਹੈਡ ਤੋਂ ਜੋ ਕੱਗਰ ਓਵਰਫਲੋ ਹੋਈ ਤਾਂ ਓਵਰਫਲੋ ਹੋਣ ਕਾਰਨ ਇਹ ਕੱਗਰ ਜਿਹੜੀ ਹੈ ਉਹ ਹੁਣ ਪਾਖੜਾ ਦੇ ਵਿੱਚ ਜਿਹੜੀ ਮਿਕਸ ਹੋ ਚੁੱਕੀ ਹੈ ਔਰ ਇਸ ਵਕਤ ਬੰਨ ਮੰਨ ਦਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ ਤਾਂ ਉਸ ਦੀ ਤਸਵੀਰ ਜਿਹੜੀ ਉਹ ਤੁਸੀਂ ਵੇਖ ਪਾ ਰਹੇ ਹੋ ਕਿ ਕਿਵੇਂ ਜਿਹੜੀਆਂ ਬੋਰੀਆਂ ਪਰ ਪਰ ਕੇ ਸਿੱਟੀਆਂ ਜਾ ਰਹੀਆਂ ਨੇ ਕਿਉਂਕਿ ਜਿਹੜੀ ਸੜਕ ਆ ਉਹ ਖੁਰਨ ਲੱਗ ਗਈ ਆ ਤਾਂ ਉਸ ਨੂੰ ਬਚਾਉਣ ਦੇ ਲਈ ਕਿਉਂਕਿ ਜੇਕਰ ਇਹ ਵੀ ਟੁੱਟ ਜਾਏਗਾ ਤਾਂ ਇਹ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਦੋਨੋਂ ਪਾਸਿਓਂ ਮਾਰ ਪਾਣਾ ਜਿਹੜਾ ਸ਼ੁਰੂ ਕਰਤੇਗਾ ਭਾਵੇਂ ਉਹ ਉੜਸਰ ਹੋਵੇ ਕਿਉਂਕਿ ਉੜਸਰ ਨੂੰ ਇੱਕ ਵੱਡੀ ਮਾਰ ਪਈ ਹੈ ਉਸ ਤੋਂ ਬਾਅਦ ਕਾਮੀ ਖੁਰਦ ਹੋਰ ਕਈ ਪਿੰਡ ਜਿਹੜੇ ਨੇ ਇਸ ਦੀ ਚਪੇਟ ਹੇਟ ਆ ਸਕਦੇ ਨੇ ਇਹਦਾ ਕੀ ਨੁਕਸਾਨ ਹੋਏਗਾ ਜੀ ਜਿਹੜੀ ਆ ਪਾਕੜਾ ਦੇ ਵਿੱਚ ਹੁਣ ਇਹ ਦੋਨੋਂ ਮਿਕਸ ਹੋ ਚੁੱਕੇ ਆ ਜੋ ਜੀ ਮੈਂ ਫਸਣਾ ਤਬਾਹ ਹੋ ਜਾਾਂਗੀ ਜੀ ਪਿੰਡੇ ਕੇ ਪਿੰਡ ਤਬਾਹ ਹੋ ਜਾਣਗੇ ਇਹ ਹਰਿਆਣੇ ਨੂੰ ਮਾਰ ਕਰੂਗਾ ਜੀ ਹੁਣ ਹਰਿਆਣੇ ਹਰਿਆਣੇ ਜਾੜ ਦੇ ਅੱਗੇ ਹਰਿਆਣੇ ਮੈ ਜਾ ਰਹੇ ਪਾਣੀ ਹਰਿਆਣੇ ਜਾ ਰਹੇ ਪਾਣੀ ਤੇ ਇਹ ਵੱਡਾ ਨੁਕਸਾਨ ਦੇਖੋ ਕਰੇਗਾ ਔਰ ਇਸ ਵਕਤ ਇਹ ਬਨ ਬਨਨ ਦਾ ਕੰਮ ਕੀਤਾ ਜਾ ਰਿਹਾ ਇਹਦਾ ਕੀ ਨੁਕਸਾਨ ਹੋਏਗਾ ਬਾਈ ਜੀ ਜੋ ਕੱਗਰ ਹੁਣ ਪਾਕੜਾ ਦੇ ਵਿੱਚ ਮਿਕਸ ਹੋ ਚੁੱਕੀ ਹੈ ਕਿਉਂਕਿ ਦੇਖ ਰਹੇ ਆਪਾਂ ਕਿ ਪੱਧਰ ਵਧਦਾ ਜਾ ਰਿਹਾ ਹੈ ਭਾਵੇਂ ਉਧਰ ਖੁਰ ਰਿਹਾ ਉਸ ਤੋਂ ਬਾਅਦ ਪਿੱਛੇ ਵੀ ਕਈ ਥਾਵਾਂ ਤੇ ਉੱਪਰ ਖੁਰਦਾ ਹੋਇਆ ਨਜ਼ਰ ਆ ਰਿਹਾ ਇਹ ਹਰਿਆਣਾ ਨੂੰ ਮਾਰ ਕਰੂਗਾ ਜਾਂ ਪੰਜਾਬ ਨੂੰ ਵੱਧ ਕਰੂਗਾ ਦੇਖੋ ਜੀ ਮਾਰਤਾ ਚਾਹੀ ਪੰਜਾਬ ਵਿੱਚ ਜਾਂ ਹਰਿਆਣਾ ਸਭ ਨੂੰ ਇੱਕ ਸਾਰੀ ਹੈ ਤਕਰੀਬਨ ਪਿਛਲੀ ਵਾਰ ਵੀ ਆਪਾਂ ਨੇ 2023 'ਚ ਜੋ ਫਲੱਡ ਆਇਆ ਸੀਗਾ ਉਸ 'ਚ ਵੀ ਅਸੀਂ ਸਾਰਾ ਤਕਰੀਬਨ ਸਾਰੇ ਇਲਾਕੇ ਜਿੱਧਰ ਘੁੰਮਦੇ ਰਹੇ ਆਂ ਤੇ ਨਹਿਰ ਇਸ ਤੋਂ ਥੋੜਾ ਅੱਗੇ ਜਾ ਕੇ ਮਲੌਰ ਪਿੰਡ ਤੋਂ ਅੱਗੇ ਜਾ ਕੇ ਟੁੱਟ ਗਈ ਸੀ ਉਹਦਾ ਜਿੰਨਾ ਵੀ ਪਾਣੀ ਸੀਗਾ ਇਧਰਲੇ ਸਾਰੇ ਇਲਾਕੇ ਵਿੱਚੇ ਪੰਜਾਬ ਦਾ ਦੇ ਵਿੱਚ ਹਰਿਆਣੇ ਦਾ ਸਾਰਾ ਇਲਾਕਾ ਸੀਗਾ ਬਹੁਤ ਜ਼ਿਆਦਾ ਨੁਕਸਾਨ ਕਰਿਆ ਸੀ ਤਾਂ ਪਟਿਆਲਾ ਦੇ ਕਨੌਰ ਇਲਾਕੇ ਦਾ ਇਹ ਜੋ ਤਸਵੀਰ ਹੈ ਜੋ ਡਰਾਉਣ ਵਾਲੀ ਵੀ ਹੈ ਤੇ ਲੋਕਾਂ ਨੂੰ ਚਿੰਤਾ ਵਿੱਚ ਪਾ ਰਹੀ ਹੈ ਇਸ ਤੋਂ ਬਾਅਦ ਉਹ ਗਰਾਊਂਡ ਰਿਪੋਰਟ ਵੀ ਦਿਖਾਣੇ ਆ ਜਿਸ ਥਾਂ ਤੇ ਹੁਣ ਪਾਣੀ ਵੜ ਚੁੱਕਾ ਹੈ ਮੈਂ ਇੱਕ ਇੱਕ ਕਰਕੇ ਨਾਮ ਲੈਂਦਾ ਜਾਵਾਂ ਜਿਹੜਾ ਥਾਂਾਂ ਤੇ ਪਾਣੀ ਵੜ ਚੁੱਕਾ ਹੈ ਪਟਿਆਲਾ ਦੇ ਹਲਕਾ ਕਨੌਰ ਦੇ ਅਧੀਨ ਆਉਣ ਦੇ ਕਈ ਪਿੰਡ ਨੇ ਜਿਨ੍ਹਾਂ ਦੇ ਵਿੱਚ ਲਾਛੜੂ ਪਿੰਡ ਵੀ ਹੈ ਕ ਕਾਮੀ ਖੁਰਦਾ ਰਾਮਪੁਰਾ ਛੋਟੀ ਸਰਹਾਲਾ ਪਿੰਡ ਹੈ ਇਸ ਤਰ੍ਹਾਂ ਆਲੇ ਦੁਆਲੇ ਦੇ ਜਿੰਨੇ ਵੀ ਇਲਾਕੇ ਨੇ ਉਹ ਸਾਰੇ ਇਸ ਸਮੇਂ ਜਿਸ ਪਾਸੇ ਬੰਨ ਟੁੱਟਿਆ ਸੀ ਉਸ ਪਾਸੇ ਦੇ ਜੋ ਇਲਾਕੇ ਨੇ ਉਹ ਇਸ ਸਮੇਂ ਡੁੱਬੇ ਹੋਏ ਨੇ ਸਾਡੇ ਪੱਤਰਕਾਰ ਇਸ ਪਾਰਟ ਤੋਂ ਬਾਅਦ ਜੋ ਗਰਾਉਂਡ ਰਿਪੋਰਟ ਆਨੇ ਦਿਖਾਈ ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਵੀ ਗਏ ਇਹ ਜਾਣਨ ਲਈ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਸਮੇਂ ਪਿੰਡਾਂ ਦੇ ਵਿੱਚ ਸੜਕਾਂ ਨਹੀਂ ਦਿਖਾਈ ਦੇ ਰਹੀਆਂ ਕੋਈ ਵੀ ਜ਼ਮੀਨ ਦਿਖਾਈ ਨਹੀਂ ਦੇ ਰਹੀ ਸਿਰਫ ਦਿਖਾਈ ਦੇ ਰਿਹਾ ਤਾਂ ਪਾਣੀ ਦਿਖਾਈ ਦੇ ਰਿਹਾ ਗਰਾਉਂਡ ਜ਼ੀਰੋ ਤੋਂ ਇਹ ਵੀ ਰਿਪੋਰਟ ਦੇਖੋ ਪਟਿਆਲਾ ਹਲਕਾ ਕਨੌਰ ਦੇ ਪਿੰਡ ਲਾਛਲੂ ਕਲਾਂ ਦੇ ਵਿੱਚ ਮੌਜੂਦ ਆ ਜਿੱਥੇ ਕੱਲ ਵੀ ਕਵਰੇਜ ਕਰਨ ਦੇ ਲਈ ਆਏ ਸੀ ਤਾਂ ਸੜਕਾਂ ਦੇ ਉੱਪਰ ਪਾਣੀ ਸੀ ਲੇਕਿਨ ਇਸ ਵਕਤ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਪਿੰਡ ਨੇ ਲਾਛਲੂ ਕਲਾਂ ਹੋ ਗਿਆ ਤਾਂ ਉਚਮਾਰੂ ਪਿੰਡ ਹੋ ਗਿਆ ਕੌਮੀ ਕੌਮੀ ਖੁਰਦ ਹੋ ਗਿਆ ਉਹਨਾਂ ਸਾਰਿਆਂ ਥਾਵਾਂ ਤੇ ਇਸ ਵਕਤ ਪਾਣੀ ਪਰ ਚੁੱਕਾ ਹੈਗਾ ਔਰ ਪਾਣੀ ਕਟੋ-ਕਟ ਕਿਹਾ ਜਾ ਰਿਹਾ ਹੈ ਕਿ 5-5 ਫੁੱਟ ਪਾਣੀ ਜਿਹੜਾ ਉਹ ਪਿੰਡਾਂ ਦੇ ਵਿੱਚ ਆ ਚੁੱਕਾ ਹੈ ਤਾਂ ਇਸ ਵਕਤ ਇਹ ਤਸਵੀਰਾਂ ਦੇਖ ਪਾ ਰਹੇ ਹਾਂ ਇਹ ਲਛਰੂ ਕਲਾ ਦਾ ਸਰਕਾਰੀ ਸਕੂਲ ਹੈ ਤਾਂ ਉਸ ਦੇ ਬਾਹਰ ਦੀ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਵੇਂ ਪਾਣੀ ਜਿਹੜਾ ਹੈ ਉਹ ਸਕੂਲ ਦੇ ਅੰਦਰ ਵੀ ਖੜਾ ਹੈ ਔਰ ਬਾਹਰ ਕਿਸ ਤਰੀਕੇ ਨਾਲ ਖੜਾ ਹਾਲਾਂਕਿ ਅੱਗੇ ਦੱਸਿਆ ਜਾ ਰਿਹਾ ਹੈ ਕਿ ਜਿੰਨਾ ਅੱਗੇ ਜਾਂਦੇ ਜਾਵਾਂਗੇ ਤਾਂ ਪਾਣੀ ਓਨਾਂਕ ਵਧਦਾ ਜਾਵੇਗਾ ਔਰ ਉਸ ਵਕਤ ਇਹ ਤਸਵੀਰ ਹੈ ਜੋ ਤੁਸੀਂ ਵੇਖ ਪਾ ਰਹੇ ਹੋ ਕਿ ਇਸ ਵਕਤ ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਇੱਕਦਮ ਇਸ ਪਾਣੀ ਦੀ ਚਪੇਟ ਦੇ ਹੇਠ ਆ ਚੁੱਕੀ ਹੈ ਔਰ ਕਾਫੀ ਵੱਡਾ ਨੁਕਸਾਨ ਜਿਹੜਾ ਹੈ ਉਹ ਇਸ ਵਕਤ ਮਾਲਵੇ ਦੇ ਇਸ ਇਹਨਾਂ ਪਿੰਡਾਂ ਦਾ ਹੋਇਆ ਕਿਉਂਕਿ ਮਾਲਵੇ ਦੀ ਸ਼ੁਰੂਆਤ ਹੁਣ ਜੇਕਰ ਕਹਿ ਲਈਏ ਤਾਂ ਇਸ ਪਿੰਡ ਤੋਂ ਜਿਹੜੀ ਉਹ ਸ਼ੁਰੂ ਹੋਈ ਆ ਔਰ ਇਹ ਪਿੰਡ ਬਿਲਕੁਲ ਕਗਰ ਦੇ ਜਿਹੜੇ ਕਿਨਾਰੇ ਤੇ ਨੇ ਔਰ ਜਿੱਥੇ ਇਹ ਵੱਡੀ ਮਾਰ ਇਸ ਵਕਤ ਪਾਣੀ ਦੀ ਪਈ ਆ ਕੱਲ ਹਾਲਾਂਕਿ ਇਸ ਦਾ ਲੈਵਲ ਜਿਹੜਾ ਉਹ ਬਹੁਤ ਡਾਊਨ ਸੀਗਾ ਕੱਲ ਵੀ ਇਸ ਪਿੰਡ ਦੇ ਵਿੱਚ ਗਏ ਸੀ ਟਰੈਕਟਰ ਦੇ ਉੱਪਰ ਜਾ ਕੇ ਪੂਰਾ ਪਿੰਡ ਵਿਖਾਉਣ ਦੀ ਕੋਸ਼ਿਸ਼ ਕੀਤੀ ਸੀ ਘੱਗਰ ਵਿਖਾਉਣ ਦੀ ਕੋਸ਼ਿਸ਼ ਕੀਤੀ ਸੀ ਲੇਕਿਨ ਹੁਣ ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਕਿ ਬਦਲ ਚੁੱਕੀ ਹੈ ਇੱਕਦਮ ਜਿਹੜਾ ਇਹ ਸਮੁੰਦਰ ਜਿਹੜਾ ਉਹ ਬਣ ਚੁੱਕਾ ਹੈ ਔਰ ਕੁਝ ਲੋਕ ਨੇ ਜਿਹੜੇ ਜਿਨ੍ਹਾਂ ਦੇ ਘਰ ਨੇ ਤਾਂ ਉਹ ਜ਼ਰੂਰ ਇਸ ਘਰਾਂ ਦੇ ਵਿੱਚ ਫਸ ਚੁੱਕੇ ਨੇ ਬਾਈ ਤੁਹਾਡਾ ਘਰ ਕਿੱਥੇ ਹੈਗਾ ਸਾਡਾ ਨਾਲ ਦਾ ਜੀ ਕੂਲ ਦੇ ਨਾਲੇ ਬਸ ਸਾਡਾ ਡੇਰਾ ਜੀ ਲਾ ਚਲੂ ਕਰਨਾ ਚਾਹੀਦਾ ਹਾਂ ਹਾਂ ਲਾ ਚਲੂ ਕਰਾਂ ਜੀ ਤੇ ਕੀ ਹਾਲਾਤ ਨੇ ਉੱਥੇ ਹਾਲਾਤ ਬਹੁਤ ਮਾੜੇ ਆ ਜੀ ਪਾਣੀ ਘਰਾਂ ਦੇ ਵਿੱਚ ਵੜ ਚੁੱਕਿਆ ਜੀ ਤਕਰੀਬਨ ਸਾਡੇ ਘਰਾਂ 'ਚ ਪਾਣੀ ਹੈ 500 ਮੁੰਨ ਕਿਥੇ ਰੱਖਿਆ ਸਾਮਾਨ ਹੈ ਜੀ ਕੁਝ ਕੱਢਿਆ ਜੀ ਔਖਾ ਸੁੱਖਾ ਉੱਪਰ ਚੱਕਿਆ ਜੀ ਹੂੰ ਕਣਕ ਕੌਣਕ ਆਪਣੇ ਖਾਣ ਨੂੰ ਦਾਣੇ ਕੱਢਿਆ ਜੀ ਬਾਕੀ ਪਾਣੀ ਤਕਰੀਬਨ ਘਰ ਵਿੱਚ ਵੜ ਚੁੱਕਿਆ ਜੀ ਹੂੰ ਇੱਕ ਜਿੰਨਾ ਲਾ ਲੋ ਪਾਣੀ ਆ ਰਿਹਾ ਉੰਨਾ ਪਾਣੀ ਖਿੱਚਰੀ ਆਉ ਨਹਿਰ ਪਿੱਛੇ ਬੰਦ ਕਰੀਵੀ ਹੈ ਮੰਡੋਲੀ ਪਿੰਡਾਂ ਵਿੱਚ ਉੱਥੇ ਫੱਟੇ ਗਰੇ ਵੀ ਨੀਚੇ ਪਾਣੀ ਪਿੱ ਅੱਧੀ ਆ ਰਹੀ ਹੈ ਪਿੱਛੇ ਤੋਂ ਘਨੌਰ ਤੋਂ ਉਹ ਫਿਰ ਉੱਥੇ ਫੁੱਲ ਭਰ ਗਈ ਅੱਗੇ ਅੱਗੇ ਸਾਰਾ ਪਾਣੀ ਹੈ ਜਿਹੜਾ ਉਹ ਨਹਿਰ 'ਚ ਗਿਰ ਰਿਹਾ ਇਸ ਕਰਕੇ ਜਿਹੜਾ ਪਾਣੀ ਹੈ ਕਾਫੀ ਮਤਲਬ ਸਰਾਲੇ ਪਿੰਡ 'ਚ ਪਾਣੀ ਵੜ ਜਾਂਦਾ ਖੇਤੂ ਤਾਂ ਡੁੱਬ ਗਏ ਪਿੰਡ 'ਚ ਨਹੀਂ ਵੜਿਆ ਉਹ ਬਚੋ ਹੋ ਗਿਆ ਕਾਫੀ ਵੱਡਾ ਪਾੜ ਹੈ 100 150 ਮੀਟਰ ਦਾ ਉਹਦੇ ਕਰਕੇ ਨਹਿਰ ਪਾਣੀ ਖਿੱਚ ਰਹੀ ਹੈ ਉਧਰ ਔਰ ਇਸ ਵਕਤ ਮਾਰ ਦੇਖ ਰਹੇ ਹੋ ਸਕਦੇ ਹੂੰ ਕਿ ਜਿੱਥੇ ਤੱਕ ਨਿਗਾਹ ਜਾਏਗੀਆਂ ਲੱਗੇਗਾ ਕਿ ਤੁਹਾਨੂੰ ਸਮੁੰਦਰ ਹੀ ਸਮੁੰਦਰ ਹੈ ਲੇਕਿਨ ਇਹ ਸਮੁੰਦਰ ਨਹੀਂ ਇਹ ਲੋਕਾਂ ਦੇ ਖੇਤ ਨੇ ਔਰ ਖੇਤ ਦੇ ਵਿੱਚ ਇਸ ਵਕਤ ਵੱਡੇ ਪੱਧਰ ਦੇ ਉੱਪਰ ਘੱਗਰ ਦੀ ਮਾਰ ਇੱਕ ਵੱਡਾ ਨੁਕਸਾਨ ਪੰਜਾਬ ਦਾ ਕਰਤਾ ਹੈ ਔਰ ਇਸ ਵਕਤ ਮਾਲਵੇ ਦੇ ਇਸ ਏਰੀਏ ਦਾ ਇੱਕ ਵੱਡਾ ਨੁਕਸਾਨ ਜਿਹੜਾ ਉਹ ਵੇਖਣ ਨੂੰ ਮਿਲਿਆ ਹੁਣ ਤੁਹਾਨੂੰ ਅੰਦਾਜ਼ਾ ਹੋ ਗਿਆ ਹੋਵੇਗਾ ਕਿ ਕਨੌਰ ਇਲਾਕੇ ਦੇ ਜਿਹੜੇ ਪਿੰਡ ਨੇ ਉਹਨਾਂ ਦਾ ਕੀ ਹਾਲ ਹੈ ਅੱਜ ਸਵੇਰੇ ਤੋਂ ਹੀ ਜਦੋਂ ਪਾਣੀ ਆਣਾ ਸ਼ੁਰੂ ਹੋਇਆ ਸੀ ਉਸ ਵੇਲੇ ਹੀ ਉਥੇ ਆਰਮੀ ਪਹੁੰਚ ਚੁੱਕੀ ਸੀ ਸੋਚੋ ਜਿਨ੍ਹਾਂ ਇਲਾਕਿਆਂ ਦੇ ਵਿੱਚ ਆਰਮੀ ਪਹੁੰਚ ਚੁੱਕੀ ਹੋਵੇ ਹਾਲਾਤ ਕਿੰਨੇ ਖਰਾਬ ਹੋਣਗੇ ਆਰਮੀ ਨੇ ਉਹਨਾਂ ਥਾਵਾਂ ਤੋਂ ਲੋਕਾਂ ਨੂੰ ਰੈਸਕਿਊ ਕਰਨਾ ਸ਼ੁਰੂ ਕੀਤਾ ਜਿੱਥੇ ਆਮ ਇਨਸਾਨ ਦਾ ਜਾਣਾ ਔਖਾ ਸੀ ਉਹ ਤਸਵੀਰਾਂ ਤੁਸੀਂ ਦੇਖੋਗੇ ਤੁਹਾਨੂੰ ਇਸ ਜੋ ਪਾਣੀ ਦਾ ਪੱਧਰ ਹੈ ਉਸ ਨੂੰ ਦੇਖ ਕੇ ਉਹਦਾ ਖਤਰੇ ਦਾ ਅੰਦਾਜ਼ਾ ਲੱਗੇਗਾ ਇਹ ਤਸਵੀਰਾਂ ਕਨੌਰ ਤੇ ਰਾਜਪੁਰਾ ਦੇ ਇਲਾਕਿਆਂ ਦੇ ਪਿੰਡਾਂ ਦੀਆਂ ਨੇ ਜਿੱਥੇ ਆਰਮੀ ਕਿਸ਼ਤੀਆਂ ਲੈ ਕੇ ਉਹਨਾਂ ਥਾਵਾਂ ਤੇ ਪਹੁੰਚ ਕਰ ਰਹੀ ਹੈ ਜਿਸ ਥਾਂ ਤੇ ਲੋਕ ਫਸੇ ਹੋਏ ਨਜ਼ਰ ਆ ਰਹੇ ਸੀ ਬਜ਼ੁਰਗ ਨੇ ਬ ਕਰਤਾਨੇ ਉਹਨਾਂ ਨੂੰ ਉਹਨਾਂ ਦੀ ਢਾਣੀਆਂ ਤੋਂ ਪਿੰਡਾਂ ਤੋਂ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਇਆ ਜਾ ਰਿਹਾ ਐਨਡੀਆਰਫ ਤੇ ਐਸਡੀਆਰਫ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ ਨੇ ਇਹ ਸਾਰੇ ਵੀਡੀਓ ਦਿਖਾਉਣ ਦਾ ਮਤਲਬ ਇਹ ਹੈ ਕਿ ਸਮਾਂ ਰਹਿੰਦੇ ਲੋਕਾਂ ਨੂੰ ਅਸੀਂ ਸਤਰਕ ਕਰ ਸਕੀਏ ਕਿਉਂਕਿ ਇਨ੍ਹਾਂ ਇਲਾਕਿਆਂ ਦੇ ਵਿੱਚ ਘੱਗਰ ਜੇਕਰ ਬਾਰਿਸ਼ ਇਸੇ ਤਰ੍ਹਾਂ ਹੁੰਦੀ ਰਹੀ ਪਿੱਛੋਂ ਪਾਣੀ ਇਸੇ ਤਰ੍ਹਾਂ ਆਂਦਾ ਰਿਹਾ ਤਾਂ ਘੱਗਰ ਹੋ ਸਕਦਾ ਹੈ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਹੋ ਸਕਦਾ ਕਿ ਰਾਤ ਨੂੰ ਹੋਰ ਵੀ ਕਹਿਰ ਵਰਪਾਵੇ ਕਿਉਂਕਿ ਇਸ ਪੂਰੇ ਇਲਾਕੇ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਹੋਇਆ ਹੈ ਉਹਨਾਂ ਸਾਰੇ ਲੋਕਾਂ ਦੇ ਲਈ ਜੋ ਲੋਕ ਨੀਵੀਆਂ ਥਾਵਾਂ ਤੇ ਰਹਿੰਦੇ ਨੇ ਜਾਂ ਅਜਿਹੇ ਮਕਾਨਾਂ ਦੇ ਵਿੱਚ ਰਹਿੰਦੇ ਨੇ ਜਿਨ੍ਹਾਂ ਮਕਾਨਾਂ ਦੇ ਵਿੱਚ ਕਿਤੇ ਨਾ ਕਿਤੇ ਜੋ ਸਟਰਕਚਰ ਹੈ ਉਹ ਕਮਜ਼ੋਰ ਹੈ ਕਿਉਂਕਿ ਕਈ ਥਾਵਾਂ ਤੇ ਸਾਡੇ ਕੋਲ ਰਿਪੋਰਟਾਂ ਨੇ ਕਿ ਬਾਰਿਸ਼ ਲਗਾਤਾਰ ਬਾਰਿਸ਼ ਕਰਕੇ ਤੇ ਪਾਣੀ ਔਨ ਕਰਕੇ ਨੀਹਾਂ ਕਮਜ਼ੋਰ ਹੋਈਆਂ ਤੇ ਮਕਾਨ ਟਹਿ ਗਏ ਤੇ ਕਈ ਲੋਕ ਦੱਬੇ ਜਾਣ ਕਰਕੇ ਜ਼ਖਮੀ ਹੋਏ ਤੇ ਕਈ ਮੌਤਾ ਦੀ ਵੀ ਖਬਰ ਹੈ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੀ ਪੰਜਾਬ ਸਰਕਾਰ ਲਗਾਤਾਰ ਇਸ ਘਟਨਾ ਦੇ ਵਿੱਚ ਮਾਰੇ ਗਏ ਲੋਕਾਂ ਦੀ ਗਿਣਤੀ ਵੀ ਅਪਡੇਟ ਕਰ ਰਹੀ ਹੈ ਇਸੇ ਕਰਕੇ ਅਪਡੇਟ ਜਾਰੀ ਕੀਤਾ ਜਾ ਰਿਹਾ ਹੈ ਕਿ ਜਿੱਥੇ ਥਾਵਾਂ ਤੇ ਤੁਸੀਂ ਰਹਿ ਰਹੋ ਜੇਕਰ ਕੋਈ ਵੀ ਖਤਰਾ ਨਜ਼ਰ ਆਏ ਤਾਂ ਤੁਸੀਂ ਸੁਰੱਖਿਅਤ ਥਾਵਾਂ ਤੇ ਜਾਣ ਦੀ ਆਪ ਮੁਹਾਰੇ ਕੋਸ਼ਿਸ਼ ਕਰੋ ਜੇਕਰ ਨਹੀਂ ਸਮਝ ਆਉਂਦਾ ਤਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਹਰ ਥਾਂ ਤੇ ਕੰਟਰੋਲ ਰੂਮ ਬਣਾ ਰੱਖੇ ਨੇ ਉਹ ਨੰਬਰ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਪਰ ਇੱਕ ਹੋਰ ਡਰ ਵਾਲੀ ਗੱਲ ਇਹ ਹੈ ਕਿ ਇਹਨਾਂ ਇਲਾਕਿਆਂ ਦੇ ਵਿੱਚ ਪਾਣੀਆਂ ਦੇ ਵਿੱਚ ਸੱਪ ਵੀ ਨਜ਼ਰ ਆ ਰਹੇ ਨੇ ਕਈ ਥਾਵਾਂ ਤੇ ਸਨੇਕ ਬਾਈਟ ਦੀਆਂ ਵੀ ਖਬਰਾਂ ਆਈਆਂ ਨੇ ਸਨੇਕ ਬਾਈਟ ਦਾ ਮਤਲਬ ਕਿ ਸੱਪ ਸੱਪ ਵੱਢਣ ਦਾ ਵੀ ਦੀਆਂ ਵੀ ਖਬਰਾਂ ਨੇ ਇਸ ਦੇ ਵਿੱਚ ਵੀ ਕਈ ਲੋਕਾਂ ਨੂੰ ਨੁਕਸਾਨ ਹੋ ਸਕਦਾ ਹੈ ਇਸ ਕਰਕੇ ਵੀ ਇਸ ਦੇ ਵੀ احتیاط ਰੱਖਣੀ ਹੈ ਜੋ ਰਾਜਪੁਰਾ ਦੇ ਐਸ ਡੀ ਐਮ ਨੇ ਉਹ ਵੀ ਸਾਹਮਣੇ ਆਏ ਨੇ ਤੇ ਉਹ ਵੀ ਚਿੰਤਾ ਜ਼ਾਹਿਰ ਕਰ ਰਹੇ ਨੇ ਕਿ ਪੂਰੇ ਇਲਾਕੇ ਦੀ ਸਥਿਤੀ ਜੋ ਨਾਜ਼ੁਕ ਬਣੀ ਹੋਈ ਹੈ ਖਾਸ ਕਰਕੇ ਕੱਗਰ ਦੇ ਪੱਧਰ ਨੂੰ ਦੇਖ ਕੇ ਤਾਂ ਐਸ ਡੀ ਐਮ ਸਾਹਿਬ ਕੀ ਕਹਿ ਰਹੇ ਨੇ ਉਹਨਾਂ ਨੂੰ ਸੁਣਨਾ ਜ਼ਰੂਰੀ ਹੈ ਕੱਗਰ ਦੇ ਹਾਲਾਤ ਥੱਲੇ ਵੀ ਨਾਜ਼ੁਕ ਚੱਲ ਰਹੇ ਨੇ ਪੂਰੇ ਉਫਾਨ ਤੇ ਚੱਲ ਰਹੀ ਹੈ ਸਰਾਲਾ ਦੇ ਕੋਲ ਇੱਥੇ ਲਾਛੜੂ ਕਲਾਂ ਦੇ ਕੋਲ ਇੱਥੇ ਇਹਦਾ ਜਿਹੜਾ ਸਰਾਲਾ ਹੈੱਡ ਹੈਗਾ ਉੱਥੇ 17 ਦੇ ਕਰੀਬ ਇਹਦਾ ਲੈਵਲ ਚੱਲ ਰਿਹਾ ਤੇ ਐਟ ਦੀ ਸੇਮ ਟਾਈਮ ਇਹਦੇ ਵਿੱਚ 25 ਤਰਾ ਦਾ ਪਾਣੀ ਦਾ ਵੀ ਉਫਾਨ ਤੇ ਹੈਗਾ ਤੇ ਕੁਝ ਹੱਦ ਤੱਕ ਐਸਵਾਈਐਲ ਦੇ ਵਿੱਚ ਵੀ ਪਾਣੀ ਵਧ ਰਿਹਾ ਤੇ ਇਸ ਕਰਕੇ ਅਲਰਟ ਰੈਨ ਦੀ ਲੋੜ ਹੈ ਕੁਝ ਪਿੰਡਾਂ ਦੇ ਵਿੱਚ ਪਾਣੀ ਵੜਿਆ ਵੀ ਹੈ ਜਿਵੇਂ ਤੜਵਾ ਹੋ ਗਿਆ ਉੱਥੇ ਦੋ ਤਿੰਨ ਘਰਾਂ ਦੇ ਵਿੱਚੋਂ ਸਾਨੂੰ ਰੈਸਕਿਊ ਆਪਰੇਸ਼ਨ ਵੀ ਕੀਤਾ ਸੀ ਤੇ ਇੱਕ ਚਮਾਰੂ ਦੇ ਵਿੱਚ ਸਨੇਕ ਬਾਈਟ ਹੋਈ ਸੀ ਉੱਥੇ ਵੀ ਰੈਸਕਿਊ ਆਪਰੇਸ਼ਨ ਕਰਕੇ ਨਾਓ ਦ ਪੇਸ਼ੈਂਟ ਇਜ਼ ਸੇਫ ਗਰਾਉਂਡ ਤੇ ਸਭ ਤੋਂ ਵੱਡੀ ਸਮੱਸਿਆ ਜੋ ਆ ਰਹੀ ਹੈ ਉਹ ਸਮੱਸਿਆ ਇਹ ਹੈ ਕਿ ਜੇਕਰ ਮੁਸੀਬਤ ਆਂਦੀ ਹੈ ਜੇਕਰ ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਹੈ ਤਾਂ ਕਿੱਥੇ ਸੰਪਰਕ ਕੀਤਾ ਜਾਵੇ ਉਹ ਨੰਬਰ ਵੀ ਤੁਹਾਡੇ ਕੋਲ ਅਸੀਂ ਲੈ ਕੇ ਆਏ ਆਂ ਖਾਸ ਕਰਕੇ ਰਾਜਪੂਰਾ ਦੇ ਇਲਾਕੇ ਦੇ ਵਿੱਚ ਪਟਿਆਲਾ ਦੇ ਕੁਝ ਇਲਾਕਿਆਂ ਦੇ ਵਿੱਚ ਜਿੱਥੇ ਲੋਕਾਂ ਨੂੰ ਲੋੜ ਪੈ ਸਕਦੀ ਜੋ ਪ੍ਰਸ਼ਾਸਨ ਨੇ ਨੰਬਰ ਜਾਰੀ ਕੀਤੇ ਨੇ ਉਹ ਤੁਹਾਡੀ ਸਕਰੀਨ ਤੇ ਉਹ ਨੰਬਰ ਆ ਗਏ ਨੇ ਉਹ ਨੰਬਰ ਤੁਹਾਨੂੰ ਪੜ ਕੇ ਵੀ ਸੁਣਾ ਦਿਆਂ ਤੁਸੀਂ ਨੋਟ ਵੀ ਕਰ ਲਓ ਤੇ ਲੋਕਾਂ 'ਚ ਇਹ ਵੀਡੀਓ ਵੱਟੋ ਵੱਟ ਸ਼ੇਅਰ ਕਰੋ ਤਾਂ ਕਿ ਉਹਨਾਂ ਦੀ ਸਮਾਂ ਰਹਿਣ ਦੇ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ ਸਮਾਂ ਰਹਿਣ ਦੇ ਬਚਾਅ ਹੋ ਸਕੇ ਤਾਂ ਕਗਰ ਦਰਿਆ ਦੇ ਅਣੀ ਨੇ ਜੋ ਖਤਰਾ ਪੈਦਾ ਕੀਤਾ ਹੈ ਉਸ ਦੇ ਤਹਿਤ ਰਾਜਪੁਰਾ ਤਹਿਸੀਲ ਦੇ ਪਿੰਡਾਂ ਲਈ ਹਾਈ ਅਲਰਟ ਜਾਰੀ ਕੀਤਾ ਗਿਆ ਜਿਵੇਂ ਅਸੀਂ ਤੁਹਾਨੂੰ ਪਹਿਲਾਂ ਤੋਂ ਹੀ ਦੱਸ ਰਹੇ ਹਾਂ ਤਾਂ ਇਸ ਤਰ੍ਹਾਂ ਜਿਵੇਂ ਲਿਖਿਆ ਹੋਇਆ ਹੈ ਕਿ 25 ਦਰਾਂ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਨੂੰ ਸੁਰੱਖਤ ਥਾਵਾਂ ਜਾਣ ਦੀ ਸਲਾਹ ਹੈ ਯਾਨੀ ਇਸ ਇਲਾਕੇ ਦੇ ਵਿੱਚ ਜੋ ਲੋਕ ਰਹਿੰਦੇ ਨੇ ਜਾਂ ਜਿਨ੍ਹਾਂ ਦੇ ਜਾਣਕਾਰ ਰਹਿੰਦੇ ਨੇ ਉਹਨਾਂ ਦੇ ਲਈ ਅਲਰਟ ਹੋਣ ਦਾ ਸਮਾਂ ਹੈ ਤੇ ਇਸ ਤੋਂ ਇਲਾਵਾ ਜੋ ਕਿਹਾ ਗਿਆ ਕਿ ਹੰਗਾਮੀ ਸਥਿਤੀ 'ਚ ਤੁਰੰਤ ਕੰਟਰੋਲ ਰੂਮ ਤੇ ਸੰਪਰਕ ਕਰੋ ਐਸ ਡੀ ਐਮ ਰਾਜਪੁਰਾ ਨੂੰ ਕੰਟਰੋਲ ਰੂਮ ਦੇ ਨੰਬਰ ਕੀ ਨੇ 2 3 ਨੰਬਰ ਸਾਡੇ ਕੋਲ ਨੇ ਇਸ ਸਮੇਂ ਇਹ ਤਿੰਨਾਂ ਨੰਬਰਾਂ 'ਤੇ ਤੁਸੀਂ ਖਾਸ ਕਰਕੇ ਨੋਟ ਕਰ ਲੋ ਤੇ ਆਪਣੇ WhatsApp ਗਰੁੱਪਾਂ ਦੇ ਵਿੱਚ ਜ਼ਰੂਰ ਸ਼ੇਅਰ ਕਰੋ ਰਾਜਪੁਰਾ ਦੇ ਫਲਡ ਕੰਟਰੋਲ ਰੂਮ ਦਾ ਜੋ ਨੰਬਰ ਹੈ ਉਹ ਹੈ 01762224132 ਮੁੜ ਕੇ ਸੁਣੋ 01762224132 ਇਹ ਹੈ ਰਾਜਪੁਰਾ ਦਾ ਫਲਡ ਕੰਟਰੋਲ ਰੂਮ ਦਾ ਨੰਬਰ ਉਸ ਤਰ੍ਹਾਂ ਪਟਿਆਲਾ ਕੰਟਰੋਲ ਰੂਮ ਦਾ ਨੰਬਰ ਕੀ ਹੈ 01752350550 01752350550 ਤੇ 0175 2358550 ਇਹ ਤਿੰਨੇ ਨੰਬਰ ਰਾਜਪੂਰਾ ਅਤੇ ਪਟਿਆਲਾ ਦੇ ਲੋਕ ਨੋਟ ਕਰ ਲੈਣ ਇਹਨਾਂ ਦੇ ਨਾਲ ਲੱਗਦੇ ਪਿੰਡਾਂ ਦੇ ਲੋਕ ਨੋਟ ਕਰ ਲੈਣ ਕਿਉਂਕਿ ਇਹ ਨੰਬਰ ਹੀ ਜੋ ਸਿਚੁਏਸ਼ਨ ਖਰਾਬ ਹੋਈ ਤਾਂ ਕੰਮ ਆਉਣਗੇ ਤੇ ਹੁਣ ਵੀ ਕੋਈ ਜਾਣਕਾਰੀ ਤੁਹਾਨੂੰ ਹਾਸਲ ਕਰਨੀ ਹੈ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਜ਼ਰੂਰ ਹਾਸਲ ਕਰੋ ਕਿਉਂਕਿ ਇੱਕ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਹੋਰ ਕਰ ਦਈਏ ਕਿ ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਆਰਮੀ ਆਪਣੇ ਪੱਧਰ ਤੇ ਐਕਟਿਵ ਹੈ ਜੇਕਰ ਤੁਸੀਂ ਸਮਾ ਰਹਿੰਦੇ अलार्म ਕਰੋਗੇ ਸਮਾਂ ਰਹਿੰਦੇ ਆਪਣੀ ਗੱਲ ਦੱਸੋਗੇ ਤਾਂ ਆਰਮੀ ਕਿਸੇ ਵੀ ਸਮੇਂ ਪਹੁੰਚ ਸਕਦੀ ਹੈ ਕਿਉਂਕਿ ਸਵੇਰੇ ਤੋਂ ਹੀ ਆਰਮੀ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਐਕਟਿਵ ਹੈ ਇਸ ਕਰਕੇ ਸਾਡਾ ਮਕਸਦ ਇਹ ਹੈ ਤੁਹਾਡੇ ਤੱਕ ਖਬਰ ਇਸ ਤਰ੍ਹਾਂ ਦੀ ਪਹੁੰਚਾਉਣਾ ਜਿਸ ਕਰਕੇ ਪੈਨਿਕ ਦੀ ਸਥਿਤੀ ਨਾ ਬਣੇ ਕਿਉਂਕਿ ਕਈ ਲੋਕ ਇਸ ਸਮੇਂ ਸੋਸ਼ਲ ਮੀਡੀਆ ਤੇ ਅਤੇ WhatsApp ਗਰੁੱਪਾਂ ਦੇ ਵਿੱਚ ਜਿਹੜੀ ਜਾਣਕਾਰੀ ਗਲਤ ਹੈ ਉਹ ਵੀ ਸ਼ੇਅਰ ਕਰ ਰਹੇ ਨੇ ਇਸ ਕਰਕੇ ਬਹੁਤ ਸਾਰੇ ਲੋਕ ਸਦਮੇ ਦੇ ਵਿੱਚ ਪਹੁੰਚ ਰਹੇ ਨੇ ਜੀ ਹਾਂ ਇਸ ਤਰ੍ਹਾਂ ਦੀ ਵੀ ਖਬਰ ਆ ਰਹੀ ਹੈ ਕਿ ਕਈ ਲੋਕ ਪੈਨਿਕ ਹੋ ਰਹੇ ਨੇ ਕਈ ਲੋਕ ਘਬਰਾ ਰਹੇ ਨੇ ਕਿ ਪਤਾ ਨਹੀਂ ਕੀ ਹੋਣ ਵਾਲਾ ਪਰ ਜੇਕਰ ਪ੍ਰਸ਼ਾਸਨ ਵੱਲੋਂ ਜਾਰੀ ਕੀਤੀ ਗਈ ਜਾਣਕਾਰੀ ਤੇ ਨੰਬਰਾਂ ਦੇ ਨਾਲ ਸੰਪਰਕ ਦੇ ਵਿੱਚ ਰਿਹਾ ਜਾਵੇ ਤਾਂ ਬੜੀਆਂ ਸਾਰੀਆਂ ਮੁਸੀਬਤਾਂ ਤੋਂ ਬਚਿਆ ਜਾ ਸਕਦਾ ਹੈ ਇਹ ਅਸੀਂ ਤੁਹਾਨੂੰ ਇਲਾਕੇ ਦਿਖਾਏ ਕਨੌਰ ਦੇ ਰਾਜਪੂਰਾ ਦੇ ਤੇ ਉਸ ਦੇ ਆਲੇ ਦੁਆਲੇ ਜੋ ਇਸ ਸਮੇਂ ਦੀ ਮੌਜੂਦਾ ਸਥਿਤੀ ਬਣੀ ਹੋਈ ਹੈ ਅਗਲੀ ਤਸਵੀਰ ਤੁਹਾਨੂੰ ਦਿਖਾਨੀ ਹੈ ਇਹ ਤਸਵੀਰ ਸਿਰਫ ਇੱਥੇ ਹੀ ਖਤਮ ਨਹੀਂ ਹੁੰਦੀ ਕਿਉਂਕਿ ਘੱਗਰ ਜਿਵੇਂ ਤੁਹਾਨੂੰ ਅਸੀਂ ਪਹਿਲਾਂ ਹੀ ਦੱਸਿਆ ਘੱਗਰ ਮਾਰ ਕਰਦਾ ਹੈ ਰਾਜਪੂਰਾ ਕਨੌਰ ਸਮਾਣਾ ਉਸ ਤੋਂ ਬਾਅਦ ਖਨੋਰੀ ਤੇ ਸੰਗਰੂਰ ਦੇ ਕੁਝ ਇਲਾਕੇ ਤਾਂ ਤੁਹਾਨੂੰ ਦਿਖਾਈਏ ਸ਼ੁਤਰਾਣਾ ਦਾ ਇਲਾਕਾ ਜੋ ਕਿ ਖਨੋਰੀ ਦੇ ਕੋਲ ਪੈਂਦਾ ਸਮਾਣਾ ਤੋਂ ਅੱਗੇ ਪੈਂਦਾ ਉਸ ਇਲਾਕੇ ਦੇ ਵਿੱਚ ਵੀ ਇਸ ਸਮੇਂ ਕਿਉਂਕਿ ਕਗਰ ਸਾਰੇ ਪਾਸੇ ਜਿੱਥੇ ਜਾ ਰਿਹਾ ਹੈ ਉੱਥੇ ਇਹ ਓਵਰਫਲੋ ਹੋਣ ਦੀ ਕਗਾਰ ਤੇ ਹੈ ਤਾ ਉਸ ਥਾਂ ਤੇ ਵੀ ਲੋਕ ਆਪੋ ਆਪਣੇ ਤਰੀਕੇ ਨਾਲ ਬਨ ਬਨ ਰਹੇ ਨੇ ਜਾਂ ਜਿੱਥੇ ਕੰਡੇ ਮਜਬੂਤ ਨਹੀਂ ਨੇ ਕਮਜ਼ੋਰ ਨੇ ਉੱਥੇ ਲੋਕ ਆਪ ਮੁਹਾਰੇ ਹੋ ਕੇ ਕੱਲ ਤੋਂ ਹੀ ਬੋਰੀਆਂ ਤੇ ਰੇਤੇ ਦੇ ਨਾਲ ਜੋ ਕਿਨਾਰੇ ਨੂੰ ਉਹਨਾਂ ਨੂੰ ਮਜ਼ਬੂਤ ਕਰ ਰਹੇ ਨੇ ਇਹ ਅਸੀਂ ਤੁਹਾਨੂੰ ਇਲਾਕਾ ਦਿਖਾ ਰਹੇ ਹਾਂ ਇਹ ਸ਼ੁਤਰਾਣਾ ਦਾ ਇਲਾਕਾ ਹੈ ਸਮਾਣਾ ਤੋਂ ਅੱਗੇ ਪੈਂਦਾ ਪਾਤੜਾ ਦੇ ਕੋਲ ਪੈਂਦਾ ਹੈ ਇਹ ਸ਼ੁਤਰਾਣੇ ਇਲਾਕੇ ਦੇ ਜਿੱਥੋਂ ਘੱਗਰ ਲੰਘਦਾ ਹੈ ਜਦੋਂ ਇਹ ਓਵਰਫਲੋ ਹੋਣ ਦਾ ਖਤਰਾ ਜਦੋਂ ਇਹ ਅਲਰਟ ਜਾਰੀ ਕੀਤਾ ਗਿਆ ਤਾਂ ਉਸ ਸਮੇਂ ਹੀ ਪਿੰਡ ਵਾਸੀਆਂ ਨੇ ਆਪਣੇ ਪੱਧਰ ਤੇ ਤੇ ਕੁਝ ਸੰਸਥਾਵਾਂ ਦੇ ਪੱਧਰ ਤੇ ਜੋ ਮਿੱਟੀ ਹੈ ਉਸ ਨੂੰ ਜੋ ਕਿਨਾਰੇ ਨੇ ਉਹਨਾਂ ਤੇ ਲਿਜਾ ਕੇ ਲਗਾਉਣਾ ਸ਼ੁਰੂ ਕਰ ਦਿੱਤਾ ਤਾਂ ਕਿ ਜੇਕਰ ਪਾਣੀ ਓਵਰਫਲੋ ਵੀ ਹੁੰਦਾ ਤਾਂ ਉਹ ਇੱਕ ਡਾਇਰੈਕਸ਼ਨ ਦੇ ਵਿੱਚੋਂ ਨਿਕਲ ਕੇ ਚਲਾ ਜਾਵੇ ਨਾ ਕਿ ਉਹ ਇਸ ਤਰ੍ਹਾਂ ਲੋਕਾਂ ਨੂੰ ਲੋਕਾਂ ਦੇ ਫਸਲਾਂਆਂ ਲੋਕਾਂ ਦੇ ਪਿੰਡ ਨਾ ਡੋਬੇ ਤੇ ਇਹ ਪੂਰਾ ਇਲਾਕਾ ਸ਼ੁਤਰਾਣਾ ਦਾ ਇਲਾਕਾ ਹੈ ਤੇ ਨਾਲ ਹੀ ਕਿਉਂਕਿ ਕੈਥਲ ਜ਼ਿਲ੍ਹਾ ਪੈਂਦਾ ਹੈ ਤਕਤਲ ਜ਼ਿਲ੍ਹਾ ਜ਼ਿਲੇ ਵਾਲਵੀ ਜਾਣ ਵਾਲੇ ਜਿੰਨੇ ਇਲਾਕੇ ਨੇ ਉਹਨਾਂ ਵੱਲ ਵੀ ਅਲਰਟ ਜਾਰੀ ਕੀਤਾ ਗਿਆ ਤੁਸੀਂ ਦੇਖੋ ਕਿ ਬੋਰੀਆਂ ਦੇ ਵਿੱਚ ਮਿੱਟੀ ਭਰ ਕੇ ਲੋਕ ਆਪ ਮੁਹਾਰੇ ਹੋ ਕੇ ਪਿੰਡ ਵਾਲੇ ਹੀ ਆਪ ਜਿੱਥੇ ਲੱਗਦਾ ਹੈ ਕਿ ਜੋ ਕਿਨਾਰਾ ਕੱਚਾ ਹੈ ਉਸ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿਉਂਕਿ ਇਸ ਸਮੇਂ ਜੋ ਸਭ ਤੋਂ ਵੱਡਾ ਇਲਜ਼ਾਮ ਲਗਾਇਆ ਜਾ ਰਿਹਾ ਉਹ ਇਲਜ਼ਾਮ ਇਹ ਲਗਾਇਆ ਜਾ ਰਿਹਾ ਕਿ ਪ੍ਰਸ਼ਾਸਨ ਆਪੋ ਆਪਣੀ ਜੋ ਜ਼ਿੰਮੇਵਾਰੀ ਹੈ ਉਸ ਨੂੰ ਸ਼ਾਇਦ ਨਹੀਂ ਸਮਝ ਰਿਹਾ ਇਸ ਕਰਕੇ ਲੋਕਾਂ ਨੇ ਆਪਣੀ ਜ਼ਿੰਮੇਵਾਰੀ ਆਪ ਹੀ ਸੰਭਲ ਲਈ ਹੈ ਲੋਕ ਇਸ ਵਿੱਚ ਜੋ ਕਿਨਾਰੇ ਪੱਕੇ ਕਰ ਰਹੇ ਨੇ ਆਪਣੀ ਕੋਸ਼ਿਸ਼ ਦੇ ਨਾਲ ਤੇ ਤੁਸੀਂ ਦੇਖੋ ਕਿ ਇਸ ਥਾਂ ਤੇ ਟਰੈਕਟਰ ਅਤੇ ਜਿਸ ਵੀ ਮਸ਼ੀਨਾਂ ਵੀ ਪਹੁੰਚੀਆਂ ਹੋਏ ਨੇ ਤੇ ਲੋਕ ਜੋ ਇੱਥੇ ਆਪ ਮੁਹਾਰੇ ਹੋ ਕੇ ਕੰਮ ਕਰ ਰਹੇ ਨੇ ਉਹ ਕੀ ਕਹਿ ਰਹੇ ਨੇ ਆਓ ਉਹਨਾਂ ਨੂੰ ਵੀ ਸੁਣੀਏ ਇੱਥੇ ਘੱਟੋ ਘੱਟ ਹਜ਼ਾਰ ਬੰਦਾ ਲੱਗਾ ਆ ਜੀ ਸਾਰੇ ਪਿੰਡਾਂ ਵਾਲੇ ਆਪ ਖੋਦ ਆਣ ਕੇ ਆਦੇ ਘਰੋਂ ਥੈਲੇ ਲੈ ਕੇ ਆਏ ਨੇ ਕਈਆਂ ਸਾਰਾ ਰਾਸ਼ਨ ਲੰਗਰ ਇੱਥੇ ਪਬਲਿਕ ਲੈ ਕੇ ਆਉਣ ਲਈ ਹੈ ਜੀ ਕੋਈ ਸਰਕਾਰ ਵਾਲਾ ਕੋਈ ਇੱਥੇ ਨਹੀਂ ਲੱਾਇਆ ਲੰਗਰ ਦਾ ਪ੍ਰਬੰਧ ਵੀ ਮਾਲੋ ਸੰਗਤਾਂ ਫਿਰ ਸਾਂਗਤਾ ਆਪ ਆਏ ਲੈ ਕੇ ਆਈਏ ਪਿੰਡਾਂ ਦੇ ਚੌਲ ਲੰਗਰ ਪ੍ਰਸ਼ਾਦਾ ਗੁਰੂ ਘਰਾਂ ਚ ਬਣਵਾ ਬਣਵਾ ਗਿਆ ਜੀ ਡੀਜ਼ਲ ਟਰੈਕਟਰ ਦਾ ਆਪ ਕੋ ਕੰਡੇ ਨੇ ਜੀ ਆਪ ਥੈਲਿਆਂ ਦਾ ਪ੍ਰਬੰਧ ਕਰਨ ਡਏ ਨੇ ਸਾਰੀ ਪਬਲਿਕ ਜੀ ਵੀ ਸਰਕਾਰ ਵੱਲੋਂ ਕੋਈ ਸੁਵਿਧਾ ਨਹੀਂ ਇੱਥੇ ਜੀ ਮਤੌਲੀ ਤੇ ਪਰ ਸਾਗਰਾ ਕੰਗਸਰਾ ਗਰਨਾਨਪੁਰਾ ਜੀ ਇਧਰ ਦੇ ਆਪਣੇ ਸਾਗਰਾ ਜੀ ਇਧਰ ਤੇਪੋਰਾ ਜੀ ਇੱਥੇ ਮਤੌਲੀ ਆ ਜੀ ਅੱਗੇ ਕੰਗਸਰਾ ਗਰਨਾਨਪੁਰਾ ਜੀ ਪੰਜ ਪੇੜ 6 ਹੀ ਖਲੋਰੀ ਜੀ ਖਨੌਰੀ ਨੂੰ ਬਹੁਤ ਨੁਕਸਾਨ ਹੈ ਜੀ ਇੱਥੋਂ ਪਾਣੀ ਜਾਂਦਾ ਟੁੱਟ ਗਈ ਖਨੌਰੀ ਨੂੰ ਬਹੁਤ ਵੱਡਾ ਨੁਕਸਾਨ ਆ ਇਸ ਵਾਸਤੇ ਅਸੀਂ ਇੱਥੇ ਧਰਨਾ ਸਾਡਾ ਮਹੀਨਾ ਹੀ ਹੋ ਚਲੇ ਸਾਨੂੰ ਆਉਂਦੇ ਆ ਲਾਰੇ ਲਾ ਕੇ ਚੱਲ ਜਾਂਦੇ ਆ ਜੀ ਘਟੋ ਘਟ ਫੁੱਟ ਪਾਣੀ ਵਗ ਚੁੱਕਾ ਹੀ ਅੱਜ ਤੇ ਬੰਨੇ ਇੱਕ ਅਗਰ ਦੇ ਦੋਨੋਂ ਪਾਸੇ ਤੁਸੀਂ ਲੱਗੇ ਹੋ ਕਿੰਨਾ 길ੰਬਾ ਪੁਲ ਇਹਨੂੰ ਮਜ਼ਬੂਤ ਕਰ ਰਹੇ ਹੋ ਅਸੀਂ ਇਹਨੂੰ ਘਟ ਤੋਂ ਘਟ ਟਰੈਕਟਰ ਦਾ ਵਾਇਆ ਜਿੰਨਾ ਕਰਾਇਆ ਇੰਨਾ ਚੌੜਾ ਲੈ ਕੇ ਜਾ ਰਹੇ ਆ ਮજબૂત ਕਰ ਦਿੱਤਾ 5-5 ਫੁੱਟ ਬਣ ਦਿੱਤਾ ਜੀ ਉੱਚਾ ਕਰਦਾ ਹਾਂ ਹਾਂ ਜੀ ਦੋਨੇ ਪਾਸੇ ਦੋਨੇ ਪਾਸੇ ਵੀ ਹੁਣ ਕੋਈ ਖਤਰਾ ਇਸ ਟਾਈਮ ਨਹੀਂ ਲੱਗਦਾ ਜੇ ਪਾਣੀ ਜ਼ਿਆਦਾ ਛੱਡਣਗੇ ਫਿਰ ਤਾਂ ਖਤਰਾ ਹੀ ਨਹੀਂ ਤੇ ਇੰਨਾ ਪਾਣੀ ਲੰਗੀ ਜਾਂਦਾ ਜੀ ਤਾਂ ਜੋ ਲੋਕ ਸਮਾਣਾ ਸ਼ੁਤਰਾਣਾ ਤੇ ਪਾਤਣਾ ਵਾਲੇ ਇਲਾਕੇ ਦੇ ਵਿੱਚ ਰਹਿੰਦੇ ਨੇ ਉਹਨਾਂ ਦੇ ਲਈ ਇਹ ਚਿੰਤਾ ਦਾ ਵਿਸ਼ਾ ਖਾਸ ਕਰਕੇ ਇਨਾ ਇਲਾਕਿਆਂ ਦੇ ਵਿੱਚ ਪੈਂਦੇ ਪਿੰਡਾਂ ਵਾਲੇ ਲੋਕਾਂ ਦੇ ਲਈ ਕਿਉਂਕਿ ਜੇਕਰ ਘੱਗਰ ਓਵਰਫਲੋ ਹੈ ਕਿਉਂਕਿ ਜੋ ਖਤਰੇ ਦਾ ਨਿਸ਼ਾਨਾ ਉਸ ਦੇ ਬਰਾਬਰ ਇਸ ਵਿੱਚ ਘੱਗਰ ਵਹਿ ਰਿਹਾ ਹੈ ਤੇ ਜੇਕਰ ਪਾਣੀ ਓਵਰਫਲੋ ਹੁੰਦਾ ਤਾਂ ਕਿਹੜੇ ਕਿਹੜੇ ਪਿੰਡਾਂ ਨੂੰ ਨੁਕਸਾਨ ਪਹੁੰਚਾ ਸਕਦਾ ਉਸ ਦੀ ਜਾਣਕਾਰੀ ਵੀ ਤੁਸ ਤੁਹਾਡੇ ਕੋਲ ਹੋਣੀ ਜ਼ਰੂਰੀ ਹੈ ਇਸ ਕਰਕੇ ਜੋ ਕੰਟਰੋਲ ਰੂਮ ਦੇ ਨੰਬਰ ਨੇ ਜੋ ਸੰਬੰਧਿਤ ਨੰਬਰ ਨੇ ਜਿੱਥੇ ਤੁਹਾਨੂੰ ਸਟੀਕ ਜਾਣਕਾਰੀ ਮਿਲੇਗੀ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਜਾਣਕਾਰੀ ਉਹੀ ਹਾਸਲ ਕਰੋ ਜੋ ਸਟੀਕ ਹੋਏ ਪ੍ਰਸ਼ਾਸਨ ਵੱਲੋਂ ਜਾਰੀ ਕੀਤੀ ਗਈ ਹੋਵੇ ਕਿਉਂਕਿ ਇਸ ਸਮੇਂ ਬਹੁਤ ਸਾਰੇ ਲੋਕ ਮਿਸ ਇਨਫੋਰਮੇਸ਼ਨ ਗਲਤ ਸੂਚਨਾਵਾਂ ਵੀ ਫ ਨੰਬਰਾਂ ਤੇ ਤੁਸੀਂ ਸੰਪਰਕ ਕਰਨਾ ਹੈ ਤੇ ਕਿਹੜੇ ਕਿਹੜੇ ਪਿੰਡ ਇਸ ਸਮੇਂ ਖਤਰੇ ਦੇ ਵਿੱਚ ਨੇ ਤਾਂ ਇਸ ਸਮੇਂ ਜੋ ਘੱਗਰ ਦੇ ਨਾਲ ਨਾਲ ਜੰਬੋ ਵਾਲੀ ਜੋ ਚੋ ਹੈ ਉਸ ਦੇ ਵਿੱਚ ਵੀ ਪਾਣੀ ਭਰਿਆ ਹੋਇਆ ਤੇ ਇਸ ਕਰਕੇ ਇਹਨਾਂ ਪਿੰਡਾਂ ਦੇ ਆਲੇ-ਦੁਆਲੇ ਕਿਉਂਕਿ ਇਸ ਸਮੇ ਤੁਹਾਨੂੰ ਇੱਕ ਗੱਲ ਸਮਝਣੀ ਪੈਗੀ ਕਿ ਭਾਖੜਾ ਹੋਵੇ ਉਸ ਦੇ ਵਿੱਚ ਵੀ ਪਾਣੀ ਦਾ ਪੱਧਰ ਜ਼ਿਆਦਾ ਹੈ ਘੱਗਰ ਦੇ ਵਿੱਚ ਪਾਣੀ ਸਭ ਤੋਂ ਜ਼ਿਆਦਾ ਜਿਹੜੀ ਇਹ ਚੋ ਨੇ ਨਾਲੇ ਨੇ ਬਰਸਾਤੀ ਨਾਲੇ ਸਾਰੇ ਇਸ ਸਮੇ ਭਰੇ ਪਏ ਨੇ ਪਾਣੀ ਦੇ ਨਾਲ ਤਾਂ ਜੇਕਰ ਥੋੜਾ ਵੀ ਪੱਧਰ ਵੱਧਾ ਕਿਸੇ ਵੀ ਚੋ ਦਾ ਜਾਂ ਕਿਸੇ ਵੀ ਨਹਿਰ ਦਾ ਰਿਹਾ ਕਿਸੇ ਵੀ ਦਰਿਆ ਦਾ ਤਾਂ ਸਾਰੇ ਪਾਸੇ ਓਵਰਫਲੋ ਹੋਏਗਾ ਤਾਂ ਜਿਹੜੇ ਪਿੰਡਾਂ ਨੂੰ ਇਸ ਸਮੇਂ ਜ਼ਿਆਦਾ ਸਤਰਕ ਰਹਿਣ ਦੀ ਲੋੜ ਹੈ ਜਿਨ੍ਹਾਂ ਨੂੰ ਚੇਤਾਵਨੀ ਜਾਰੀ ਕੀਤੀ ਗਈ ਹੈ ਉਹ ਹੈ ਖੇੜੀ ਨਗਾਈਆਂ ਸਿਹਾਲ ਬਰਾਸ ਧੂੜ ਦਗਾਲ ਕਲਾਂ ਦਗਾਲ ਖੁਰਦ ਹਰਿਆਉ ਖੁਰਦ ਹਰਿਆਉ ਕਲਾਂ ਸੇਲ ਵਾਲਾ ਖਾਨਨੇਵਾਲ ਤੇ ਇਹਨਾਂ ਪਿੰਡਾਂ ਲਈ ਚੇਤਾਵਨੀ ਜਾਰੀ ਕੀਤੀ ਗਈ ਹੈ ਤੁਹਾਨੂੰ ਇੱਕ ਹੋਰ ਜਾਣ ਕੇ ਜਦ ਸੇ ਕਿ ਖਾਨਨੇਵਾਲ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ ਤੇ ਖਾਨਨੇਵਾਲ ਪਿੰਡ ਤੋਂ ਸਾਡੇ ਕੋਲ ਲਗਾਤਾਰ ਬਹੁਤ ਸਾਰੇ ਮੈਸੇਜ ਆ ਰਹੇ ਨੇ ਕਿ ਇੱਥੇ ਪਸ਼ੂਆਂ ਦੇ ਚਾਰੇ ਦੇ ਲਈ ਪ੍ਰਬੰਧ ਕੀਤਾ ਜਾਵੇ ਤੇ ਤਰਪਾਲਾਂ ਦਾ ਵੀ ਪ੍ਰਬੰਧ ਕੀਤਾ ਜਾਵੇ ਤਾਂ ਖਾਨਨੇਵਾਲ ਪਿੰਡ ਦੇ ਲੋਕਾਂ ਦੇ ਲਈ ਜੋ ਵੀ ਮਦਦ ਕਰਨਾ ਚਾਹੁੰਦਾ ਹੈ ਉਹ ਉਹ ਇਹਨਾਂ ਪਿੰਡਾਂ ਦੇ ਵਿੱਚ ਸੰਪਰਕ ਕਰ ਸਕਦਾ ਹੈ ਜੋ ਕੰਟਰੋਲ ਰੂਮ ਨੇ ਕੰਟਰੋਲ ਰੂਮ ਆ ਬਾਰੇ ਜ਼ਰੂਰੀ ਜਾਣਕਾਰੀ ਰੱਖੋ ਇਹ ਚਾਰ ਨੰਬਰ ਅਸੀਂ ਤੁਹਾਨੂੰ ਦਿਖਾ ਰਹੇ ਚਾਰੇ ਨੰਬਰ ਤੁਹਾਡੇ ਕੋਲ ਹੋਣੇ ਚਾਹੀਦੇ ਨੇ ਖਾਸ ਕਰਕੇ ਇਹਨਾਂ ਇਲਾਕੇ ਦੇ ਪਿੰਡ ਇਹਨਾਂ ਇਲਾਕਿਆਂ ਦੇ ਜੋ ਪਿੰਡ ਨੇ ਉਹਨਾਂ ਦੇ ਸਰਪੰਚਾਂ ਕੋਲ ਜਾਂ ਪੰਚਾਂ ਕੋਲ ਜਾਂ ਆਮ ਲੋਕਾਂ ਕੋਲ ਪਾਤਰਾਂ ਦੇ ਕੰਟਰੋਲ ਰੂਮ ਕੀ ਨੇ ਜੋ ਪਾਤਰਾਂ ਦੇ ਲੱਗੇ ਪਿੰਡ ਨੇ ਉਹ ਆ 01766243403 ਇਹਨੂੰ ਨੋਟ ਕਰ ਲਓ ਸਮਾਣਾ ਦੇ ਕੰਟਰੋਲ ਨੂੰ ਕੰਟਰੋਲ ਰੂਮ ਦਾ ਨੰਬਰ ਕੀ ਹੈ 01766221190 ਤੇ ਪਟਿਆਲਾ ਕੰਟਰੋਲ ਰੂਮ ਜਿਵੇਂ ਅਸੀਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਇੱਥੇ ਮੁੜ ਕੇ ਅਸੀਂ ਨੋਟ ਕਰਾ ਰਹੇ ਹਾਂ 01752350550 ਤੇ 017523 58550 A4 ਨੰਬਰ ਪਟਿਆਲਾ ਜ਼ਿਲ੍ਹੇ ਤੋਂ ਲੈ ਕੇ ਸਮਾਣਾ ਤੇ ਫਿਰ ਪਾਤਣਾ ਇਸ ਪੂਰੇ ਪੈਸ ਨੂੰ ਜੋ ਕਿ ਕਰੀਬ-ਕਰੀਬ 50 ਕਿਲੋਮੀਟਰ ਪੈਂਦਾ ਹੈ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ ਤਾਂ ਤੁਹਾਨੂੰ ਇਹਨਾਂ ਨੰਬਰਾਂ ਤੇ ਸੰਪਰਕ ਕਰਨਾ ਲਾਜ਼ਮੀ ਹੈ ਕਿਉਂਕਿ ਜੋ ਲੋਕ ਇਸ ਪੂਰੇ ਪੈਚ ਨੂੰ ਜਾਣਦੇ ਹੋਣਗੇ ਪੂਰੇ ਇਲਾਕੇ ਨੂੰ ਜਾਣਦੇ ਹੋਣਗੇ ਉਹਨਾਂ ਨੂੰ ਇਹ ਵੀ ਪਤਾ ਹੋਵੇਗਾ ਕਿ ਜਿੱਥੋਂ-ਜਿੱਥੋਂ ਘੱਗਰ ਗੁਜ਼ਰਦੀ ਹੈ ਉੱਥੋਂ ਹੀ ਹਰਿਆਣਾ ਵੀ ਸ਼ੁਰੂ ਹੋ ਜਾਂਦਾ ਹੈ ਤਾਂ ਉਹ ਤਸਵੀਰ ਵੀ ਅਸੀਂ ਤੁਹਾਨੂੰ ਦਿਖਾਈਏ ਜਿੱਥੋਂ ਘੱਗਰ ਚ ਪਾੜ ਪਿਆ ਤੇ ਜੋ ਭਾਖੜਾ ਨਹਿਰ ਉੱਥੇ ਪਾਣੀ ਪਿਆ ਉਸ ਤੋਂ ਇਲਾਵਾ ਜੇਕਰ ਘੱਗਰ ਓਵਰਫਲੋ ਵੀ ਹੁੰਦੀ ਹੈ ਤਾਂ ਜੋ ਹਰਿਆਣਾ ਦਾ ਇਲਾਕਾ ਹੈ ਕੈਥਲ ਜ਼ਿਲ੍ਹਾ ਉੱਥੇ ਵੀ ਇਸ ਸਮੇਂ ਨੁਕਸਾਨ ਹੋ ਸਕਦਾ ਹੈ ਇਹ ਤਸਵੀਰਾਂ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਆਬ ਨਾਲ ਪਾਣੀ ਇਸ ਸਮੇਂ ਖਤਰੇ ਦੇ ਨਿਸ਼ਾਨ ਦੇ ਕੋਲ ਹੈ ਇਹ ਕੈਥਲ ਜ਼ਿਲ੍ਹੇ ਦੇ ਵਿੱਚ ਜਾਂਦਾ ਜਾਂਦੀ ਇਹ ਨਹਿਰ ਹੈ ਜਿੱਥੇ ਇਹ ਪਾਣੀ ਦਾ ਪੱਧਰ ਹੈ ਤਾਂ ਇਹ ਪਾਣੀ ਜੇਕਰ ਓਵਰਫਲੋ ਹੋਇਆ ਔਰ ਜੇਕਰ بارش ਇਸੇ ਤਰ੍ਹਾਂ ਹੁੰਦੀ ਰਹੀ ਤਾਂ ਕੈਥਲ ਜ਼ਿਲ੍ਹਾ ਵੀ ਹੜਾ ਦੀ ਮਾਰ ਹੇਠ ਆ ਜਾਏਗਾ ਹਾਲਾਂਕਿ ਪਾਣੀ ਉੱਥੇ ਵੀ ਇਸ ਸਮੇਂ ਜ਼ਿਆਦਾ ਪਹੁੰਚਿਆ ਹੋਇਆ ਹੈ ਪਰ ਲੋਕਾਂ ਦੇ ਜੋ ਲੋਕ ਹਰਿਆਣੇ ਦੇ ਕੈਥਲ ਜ਼ਿਲ੍ਹੇ ਦੇ ਜੋ ਪਿੰਡ ਨੇ ਉਹਨਾਂ ਦੇ ਲਈ ਵੀ ਖਤਰੇ ਦਾ ਨਿਸ਼ਾਨ ਹੈ ਜੋ ਖਾਸ ਕਰਕੇ ਇਸ ਸਮੇਂ ਕੱਗਰ ਵਾਲੇ ਇਲਾਕੇ ਦੇ ਵਿੱਚ ਰਹਿੰਦੇ ਨੇ ਤਾਂ ਇਹ ਤਸਵੀਰਾਂ ਬੇहद ਚਿੰਤਾ ਪੈਦਾ ਕਰਨ ਵਾਲੀਆਂ ਨੇ ਪਰ ਸਭ ਤੋਂ ਅਹਿਮ ਗੱਲ ਤੁਸੀਂ ਦੇਖੋਗੇ ਪਾਣੀ ਡੇਂਜਰ ਲੈਵਲ ਨੂੰ ਟੱਚ ਕਰ ਚੁੱਕਾ ਹੈ ਜੇਕਰ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਇਹ ਡੇਂਜਰ ਲੈਵਲ ਤੋਂ ਹੁਣ ਬਰਾਬਰ ਵਹਿ ਰਿਹਾ ਪਾਣੀ ਇਸ ਤੋਂ ਉੱਪਰ ਪਾਣੀ ਮਤਲਬ ਕਿ ਪਿੰਡਾਂ ਦੇ ਵਿੱਚ ਜਾਣਾ ਔਰ ਖਾਸ ਕਰਕੇ ਕੈਥਲ ਜ਼ਿਲ੍ਹੇ ਨੂੰ ਨੁਕਸਾਨ ਪਹੁੰਚਾਉਣ ਵਾਲਾ ਹੈ ਤਾਂ ਇਸ ਸਮੇਂ ਇੱਕ ਗੱਲ ਪੱਲੇ ਬੰਨ੍ਹਣੀ ਹੈ ਕਿ ਗਲਤ ਸੂਚਨਾਵਾਂ ਦੇ ਜੋ ਪ੍ਰਭਾਵ ਹੈ ਉਸ ਦੇ ਵਿੱਚ ਨਹੀਂ ਆਉਣਾ ਪ੍ਰਸ਼ਾਸਨ ਜੋ ਕਹਿ ਰਿਹਾ ਉਸ ਨੂੰ ਫਾਲੋ ਕਰਨਾ ਤੇ ਜੇਕਰ ਤੁਹਾਨੂੰ ਕਿਸੇ ਵੀ ਥਾਂ ਤੇ ਖਤਰਾ ਲੱਗ ਰਿਹਾ ਕਿਸੇ ਵੀ ਅਜਿਹੇ ਮਕਾਨ ਦੇ ਵਿੱਚ ਅਜਿਹੀ ਥਾਂ ਤੇ ਤੁਸੀਂ ਉਹ ਜਿੱਥੇ ਤੁਹਾਨੂੰ ਲੱਗਦਾ ਕਿ ਪਾਣੀ ਕਰਕੇ ਨੁਕਸਾਨ ਹੋ ਸਕਦਾ ਹੈ ਤਾਂ ਉਸ ਥਾਂ ਨੂੰ ਤੁਰੰਤ ਛੱਡ ਦਿਓ ਕਿਉਂਕਿ ਪ੍ਰਸ਼ਾਸਨ ਨੇ ਇਸ ਦੀ ਵਾਰਨਿੰਗ ਸਵੇਰੇ ਤੋਂ ਹੀ ਜਾਰੀ ਕੀਤੀ ਹੋਈ ਹੈ ਇੱਥੇ ਘਟੋ ਘਟ ਹਜ਼ਾਰ ਬੰਦਾ ਲੱਗਾ ਆ ਜੀ ਸਾਰੇ ਪਿੰਡਾਂ ਵਾਲੇ ਆਪ ਖੁਦ ਆਣ ਕੇ ਆਦੇ ਘਰੋਂ ਥੈਲੇ ਲੈ ਕੇ ਆਏ ਨੇ ਕਈਆਂ ਸਾਰਾ ਰਾਸ਼ਨ ਲੰਗਰ ਇੱਥੇ ਪਬਲਿਕ ਲੈ ਕੇ ਆਉਣ ਡਈ ਹੈ ਜੀ ਕੋਈ ਸਰਕਾਰ ਵਾਲੋ ਕੋਈ ਇੱਥੇ ਨਹੀਂ ਲਾਇਆ ਹੋਇਆ ਲੰਗਰ ਦਾ ਪ੍ਰਬੰਧ ਵੀ ਮੰਨ ਲੋ ਸੰਗਤਾਂ ਖੁਦ ਸੰਗਤਾਂ ਆਪ ਆਏ ਲੈ ਕੇ ਆਈਏ ਪਿੰਡਾਂ ਦੇ ਚੌਲ ਲੰਗਰ ਪ੍ਰਸ਼ਾਦਾ ਗੁਰੂ ਘਰਾਂ ਚ ਬਣਵਾ ਬਣਵਾ ਕੇ ਜੀ ਡੀਜ਼ਲ ਟਰੈਕਟਰ ਦਾ ਅਲਰਟ ਕੀਤਾ ਗਿਆ ਪਰ ਸਭ ਤੋਂ ਪਹਿਲਾਂ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਕਨੌਰ ਦੀ ਕਿਉਂਕਿ ਕਨੌਰ ਤੋਂ ਵੀ ਘੱਗਰ ਹੋ ਕੇ ਗੁਜ਼ਰਦੀ ਹੈ ਤੇ ਨਾਲ ਹੀ ਭਾਖੜਾ ਵੀ ਹੈ ਤੇ ਇਸ ਥਾਂ ਦੀ ਤਸਵੀਰ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਅੰਦਾਜ਼ਾ ਲੱਗੇਗਾ ਕਿ ਇਸ ਪੂਰੇ ਇਲਾਕੇ ਦੇ ਵਿੱਚ ਖਤਰਾ ਕਿੰਨਾ ਵੱਡਾ ਹੈ ਇਹ ਤੁਸੀਂ ਇੱਕ ਵੱਡਾ ਪਾੜ ਪਿਆ ਦੇਖ ਰਹੇ ਹੋ ਇਹ ਪਾੜ ਪਿਆ ਹੋਇਆ ਭਾਖੜਾ ਨਹਿਰ ਦੇ ਵਿੱਚ ਜੀ ਹਾਂ ਭਾਖੜਾ ਨਹਿਰ ਦੇ ਵਿੱਚ ਇਸ ਕਰਕੇ ਅਸੀਂ ਕਹਿ ਰਹੇ ਕਿਉਂਕਿ ਪਰਲੇ ਪਾਸ ਜੇਕਰ ਤੁਸੀਂ ਦੇਖ ਰਹੇ ਜਿੱਥੋਂ ਪਾਣੀ ਆ ਰਿਹਾ ਹੈ ਉਹ ਘੱਗਰ ਦਾ ਪਾਣੀ ਓਵਰਫਲੋ ਹੋ ਕੇ ਜਦੋਂ ਇੱਥੇ ਪਾੜ ਪਿਆ ਤਾਂ ਇਹ ਭਾਖੜਾ ਨਦੀ ਦੇ ਵਿੱਚ ਪੈਣਾ ਸ਼ੁਰੂ ਹੋ ਗਿਆ ਭਾਖੜਾ ਨਹਿਰ ਦੇ ਵਿੱਚ ਪੈਣਾ ਸ਼ੁਰੂ ਹੋ ਗਿਆ ਤੇ ਇਹ ਸਾਰਾ ਪਾਣੀ ਹੁਣ ਹਰਿਆਣੇ ਵੱਲ ਜਾ ਨਾਲ ਜਿਹੜੇ ਵੀ ਪਿੰਡ ਨੇ ਜਿੱਥੋਂ ਇਹ ਪਾੜ ਪਿਆ ਉਹਨਾਂ ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ ਇਸ ਸਮੇਂ ਪ੍ਰਸ਼ਾਸਨ ਲਗਾਤਾਰ ਉੱਥੇ ਇਹਨਾਂ ਪਿੰਡਾਂ ਦੇ ਵਿੱਚ ਰੈਸਕਿਊ ਆਪਰੇਸ਼ਨ ਚਲਾ ਰਿਹਾ ਹੈ ਪਰ ਇਸ ਸਮੇਂ ਸਭ ਤੋਂ ਵੱਡੀ ਖਤਰੇ ਵਾਲੀ ਗੱਲ ਇਹ ਹੈ ਕਿ ਇਸ ਜਿਹੜੇ ਜਿਹੜੇ ਵਾਲੇ ਪਾਸੋਂ ਪਾਣੀ ਇਹ ਆ ਰਿਹਾ ਉਸ ਪਾਸੇ ਜਿੰਨੇ ਵੀ ਪਿੰਡ ਨੇ ਜਿੰਨੇ ਵੀ ਇਲਾਕੇ ਨੇ ਉਹਨਾਂ ਥਾਵਾਂ ਦੇ ਪਾਣੀ ਵੜ ਚੁੱਕਾ ਹੈ ਤੇ ਇਹਨਾਂ ਥਾਵਾਂ ਤੇ ਹੀ ਅਸਵੇਰੇ ਤੋਂ ਹੀ ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਹੋਇਆ ਸੀ ਤੇ ਅਲਰਟ ਦੇ ਮੱਦੇਨਜ਼ਰ ਹੋਈ ਵੀ ਉਹੀ ਗੱਲ ਜਿਸ ਦਾ ਖਦਸ਼ਾ ਜਤਾਇਆ ਜਾ ਰਿਹਾ ਸੀ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਵੜਿਆ ਹੋਇਆ ਹੈ ਤੇ ਇਹਨਾਂ ਪਿੰ ਰੈਸਕਿਊ ਆਪਰੇਸ਼ਨ ਵੀ ਨਾਲ-ਨਾਲ ਚਲਾਇਆ ਜਾ ਰਿਹਾ ਹੈ ਪਰ ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰ ਉਹੀ ਦਿਖਾਈਏ ਜਦੋਂ ਇਹ ਪਾੜ ਪਿਆ ਤੇ ਨਾਲ ਜੋ ਇਹ ਪਿੰਡ ਵਾਸੀ ਤੁਹਾਨੂੰ ਦਿਖ ਰਹੇ ਨੇ ਇਹਨਾਂ ਨੇ ਹਰ ਉਹ ਕੋਸ਼ਿਸ਼ ਕੀਤੀ ટી ਜੋ ਸੜਕ ਹੈ ਉਹ ਨਾ ਟੁੱਟ ਜਾਵੇ ਕਿਉਂਕਿ ਜਦੋਂ ਇਹ ਸੜਕ ਟੁੱਟੀ ਤਾਂ ਇਸ ਬੰਨੇ ਦੇ ਵੀ ਜਿੰਨੇ ਪਿੰਡ ਨੇ ਉਹ ਵੀ ਡੁੱਬ ਜਾਣੇ ਸੀ ਪਰ ਜੋ ਪਾਣੀ ਹੈ ਉਸ ਪਾਣੀ ਨੂੰ ਹੁਣ ਤੁਸੀਂ ਦੇਖ ਰਹੇ ਹੋ ਕਿ ਜਾਂਦਾ ਉਹ ਦਿਖਾਈ ਦੇ ਰਿਹਾ ਹੈ ਹਰਿਆਣਾ ਵਾਲੇ ਪਾਸੇ ਯਾਨੀ ਕਿ ਖਤਰਾ ਸਿਰਫ ਪਟਿਆਲਾ ਜ਼ਿਲ੍ਹਾ ਹੀ ਨਹੀਂ ਹੈ ਖਤਰੇ ਦੇ ਵਿੱਚ ਅੰਬਾਲੇ ਦੇ ਕੁਝ ਇਲਾਕੇ ਵੀ ਨੇ ਜੋ ਕਨੌਰ ਵਾਲੇ ਪਾਸੇ ਦੇਵੀਗੜ ਵਾਲੇ ਪਾਸੇ ਤੇ ਜੋ ਕਪੂਰੀ ਪਿੰਡ ਹੈ ਉਸ ਵਾਲੇ ਪਾਸੇ ਪੈਂਦੇ ਨੇ ਤਾਂ ਇਸ ਸਮੇਂ ਸਿਰਫ ਪੰਜਾਬ ਸੂਬਾ ਨਹੀਂ ਹਰਿਆਣੇ ਦੇ ਵਿੱਚ ਵੀ ਇਸ ਸਮੇਂ ਖਤਰਾ ਬਣਿਆ ਹੋਇਆ ਘੱਗਰ ਨਦੀ ਦਾ ਘੱਗਰ ਨਦੀ ਸਾਰੇ ਪਾਸੇ ਜਕਰ ਓਵਰ ਹੋਈ ਤਾਂ ਇਹ ਡਬੋਂਦੀ ਜਾਏਗੀ ਸਭ ਤੋਂ ਜ਼ਿਆਦਾ ਖਤਰੇ ਵਾਲੀ ਗੱਲ ਇਹ ਹੈ ਕਿ ਰਹਿ ਰਹਿ ਕੇ ਚੰਡੀਗੜ੍ਹ ਮੁਹਾਲੀ ਤੋਂ ਲੈ ਕੇ ਪਟਿਆਲਾ ਤੇ ਸਮਾਣਾ ਇਹਨਾਂ ਸਾਰੇ ਇਲਾਕਿਆਂ ਦੇ ਵਿੱਚ بارش ਹੋ ਰਹੀ ਹੈ ਜੇਕਰ بارش ਨਹੀਂ ਲੁਕੀ ਰੁਕੀ ਤਾਂ ਇਹ ਪਾਣੀ ਹੋਰ ਵਧੇਗਾ ਤੇ ਇਹ ਪਾਣੀ ਫਿਰ ਬੇਕਾਬੂ ਹੋ ਜਾਏਗਾ ਹਾਲਾਂਕਿ ਇਸ ਸਮੇਂ ਵੀ ਖਤਰੇ ਵਾਲੀ ਗੱਲ ਬਣੀ ਹੋਈ ਹੈ ਇਹ ਖਤਰਾ ਕਦੋਂ ਟਲੇਗਾ ਇਸ ਦਾ ਠੀਕ ਠੀਕ ਅੰਦਾਜ਼ਾ ਨਹੀਂ ਹੈ ਇਸੇ ਕਰਕੇ ਇਹ ਪਿੰਡ ਵਾਲੇ ਆਪ ਮੁਹਾਰੇ ਹੋ ਕੇ ਕਿਉਂਕਿ ਇਸ ਪਾਸੇ ਪਾਣੀ ਨਾ ਜਾਵੇ ਇਸ ਲਈ ਇਹਨਾਂ ਨੇ ਬੰਨ ਮਾਰਨੇ ਸ਼ੁਰੂ ਕਰ ਦਿੱਤੇ ਨੇ ਜੋ ਕੰਡੇ ਨੇ ਉਹਨਾਂ ਨੂੰ ਮਜ਼ਬੂਤ ਕਰਨਾ ਸ਼ੁਰੂ ਕਰ ਦਿੱਤਾ ਕਿਉਂਕਿ ਪਰਲੇ ਪਾਸੇ ਕੰਡਾ ਆਲਰੇਡੀ ਟੁੱਟ ਚੁੱਕਾ ਹੈ ਸਾਡੇ ਪੱਤਰਕਾਰ ਇਸ ਸਮੇਂ ਗਰਾਉਂਡ ਜ਼ੀਰੋ ਤੇ ਨੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਣੇ ਜਦੋਂ ਇਹ ਪਾੜ ਪਿਆ ਉਸ ਵੇਲੇ ਦੀ ਤਸਵੀਰ ਤੇ ਉਸ ਤੋਂ ਬਾਅਦ ਅਸੀਂ ਪਿੰਡ ਦੇ ਵਿੱਚ ਵੀ ਗਏ ਪਿੰਡਾਂ ਦੇ ਵਿੱਚ ਕੀ ਹਾਲਾਤ ਨੇ ਉਹ ਵੀ ਦਿਖਾਵਾਂਗੇ ਸਭ ਤੋਂ ਪਹਿਲਾਂ ਗਰਾਉਂਡ ਜ਼ੀਰੋ ਤੋਂ ਰਿਪੋਰਟ ਕਿ ਕੱਗਰ ਦਾ ਪਾਣੀ ਕਿਵੇਂ ਪਾਖੜਾ ਦੇ ਵਿੱਚ ਜਿਹੜਾ ਉਹ ਵਹਿਣ ਲੱਗ ਗਿਆ ਔਰ ਉਸ ਵਕਤ ਇਹ ਵੱਡੀ ਤਸਵੀਰ ਹੈ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਇਹ ਪਾਖੜਾ ਦੀ ਤਸਵੀਰ ਹੈ ਜਿੱਥੋਂ ਕੱਗਰ ਜਿਹੜਾ ਉਹ ਪਾਖੜਾ ਦੇ ਵਿੱਚ ਵਹਿਣਾ ਸ਼ੁਰੂ ਹੋ ਚੁੱਕਾ ਹੈ ਤੇ ਹੁਣ ਕਹਿ ਲਈਏ ਤਾਂ ਹਰਿਆਣੇ ਵਾਲਿਆਂ ਦੀ ਦਿੱਕਤ ਵਧਣ ਜਾਰੀ ਹੈ ਇਹ ਤਸਵੀਰ ਹਰਿਆਣਾ ਦੇ ਲਈ ਹੈ ਕਿਉਂਕਿ ਹਰਿਆਣਾ ਦੇ ਵਿੱਚ ਇਹ ਮੁਸੀਬਤ ਨੂੰ ਜਿਹੜੀ ਹੈ ਉਹ ਦਸਤਕ ਦੇ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਹਰਿਆਣਾ ਦੇ ਵਿੱਚ ਇਹ ਮੁਸੀਬਤ ਵਧੇਗੀ ਕਿਉਂਕਿ ਕੱਗਰ ਦਾ ਪਾਣੀ ਜਿਹੜਾ ਉਹ ਓਵਰਫਲੋ ਹੋ ਕੇ ਬੰਨ ਟੁੱਟਣ ਕਾਰਨ ਭਾਖੜਾ ਦੇ ਵਿੱਚ ਮਿਕਸ ਹੋਣਾ ਸ਼ੁਰੂ ਹੋ ਚੁੱਕਾ ਹੈ ਇਹ ਭਾਖੜਾ ਜਿਹੜੀ ਉਹ ਹਰਿਆਣਾ ਦੇ ਵਿੱਚ ਦਾਖਲ ਹੋ ਜਾਂਦੀ ਹੈ ਕਿਉਂਕਿ ਕੁਝ ਹੀ ਕਿਲੋਮੀਟਰ ਤੋਂ ਹਰਿਆਣਾ ਦੀ ਸ਼ੁਰੂਆਤ ਹੋ ਜਾਂਦੀ ਹੈ ਤੇ ਇਸ ਵਕਤ ਦੀ ਇਹ ਸਭ ਤੋਂ ਵੱਡੀ ਖਬਰ ਜਿਹੜੀ ਤੁਹਾਨੂੰ ਦਿਖਾਉਣ ਜਾ ਰਿਹਾ ਕਿ ਸਰਾਲਾ ਹੈਡ ਤੋਂ ਜੋ ਕੱਗਰ ਓਵਰਫਲੋ ਹੋਈ ਤਾਂ ਓਵਰਫਲੋ ਹੋਣ ਕਾਰਨ ਇਹ ਕੱਗਰ ਜਿਹੜੀ ਆ ਉਹ ਹੁਣ ਪਾਖੜਾ ਦੇ ਵਿੱਚ ਜਿਹੜੀ ਉਹ ਮਿਕਸ ਹੋ ਚੁੱਕੀ ਆ ਔਰ ਇਸ ਵਕਤ ਬੰਨ ਮੰਨ ਦਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ ਤਾਂ ਉਸ ਦੀ ਤਸਵੀਰ ਜਿਹੜੀ ਉਹ ਤੁਸੀਂ ਵੇਖ ਪਾ ਰਹੇ ਹੋ ਕਿ ਕਿਵੇਂ ਜਿਹੜੀਆਂ ਬੋਰਗੀਆਂ ਭਰ-ਭਰ ਕੇ ਸਿੱਟੀਆਂ ਜਾ ਰਹੀਆਂ ਨੇ ਕਿਉਂਕਿ ਜਿਹੜੀ ਸੜਕ ਆ ਉਹ ਖੁਰਨ ਲੱਗ ਗਈ ਆ ਤਾਂ ਉਸ ਨੂੰ ਬਚਾਉਣ ਦੇ ਲਈ ਕਿਉਂਕਿ ਜੇਕਰ ਇਹ ਵੀ ਟੁੱਟ ਜਾਏਗਾ ਤਾਂ ਇਹ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਦੋਨੋਂ ਪਾਸਿਓਂ ਮਾਰ ਪਾਣਾ ਜਿਹੜਾ ਸ਼ੁਰੂ ਕਰ ਦੇਗਾ ਭਾਵੇਂ ਉਹ ਉਡਸਰ ਹੋਵੇ ਕਿਉਂਕਿ ਉਡਸਰ ਨੂੰ ਇੱਕ ਵੱਡੀ ਮਾਰ ਪਈ ਹੈ ਉਸ ਤੋਂ ਬਾਅਦ ਕਾਮੀ ਖੁਰਦ ਹੋਰ ਕਈ ਪਿੰਡ ਜਿਹੜੇ ਨੇ ਇਸ ਦੀ ਚਪੇਟ ਹੇਟ ਆ ਸਕਦੇ ਨੇ ਇਹਦਾ ਕੀ ਨੁਕਸਾਨ ਹੋਏਗਾ ਜੀ ਜਿਹੜੀ ਆਕੜਾ ਦੇ ਵਿੱਚ ਹੁਣ ਇਹ ਦੋਨੋਂ ਮਿਕਸ ਹੋ ਚੁੱਕੇ ਆ ਜੋ ਜੀ ਮੈਂ ਫਸਣਾ ਤਬਾਹ ਹੋ ਜਾਗੀ ਜੀ ਪਿੰਡ ਕੇ ਪਿੰਡ ਤਬਾਹ ਹੋ ਜਾਣਾ ਇਹ ਹਰਿਆਣੇ ਨੂੰ ਮਾਰ ਕਰੂਗਾ ਜੀ ਹੁਣ ਹਰਿਆਣੇ ਹਰਿਆਣੇ ਜੜਦੇ ਅੱਗੇ ਹਰਿਆਣੇ ਮੇ ਜਾ ਰਹੇ ਪਾਣੀ ਹਰਿਆਣੇ ਜਾ ਰਹੇ ਪਾਣੀ ਤੇ ਇਹ ਵੱਡਾ ਨੁਕਸਾਨ ਦੇਖੋ ਕਰੇਗਾ ਔਰ ਇਸ ਵਕਤ ਇਹ ਬਨ ਬਨੰਦਾ ਕੰਮ ਕੀਤਾ ਜਾ ਰਿਹਾ ਇਹਦਾ ਕੀ ਨੁਕਸਾਨ ਹੋਏਗਾ ਬਾਈ ਜੀ ਜੋ ਕੱਗਰ ਹੁਣ ਪਾਕੜਾ ਦੇ ਵਿੱਚ ਮਿਕਸ ਹੋ ਚੁੱਕੀ ਹੈ ਕਿਉਂਕਿ ਦੇਖ ਰਹੇ ਆਪਾਂ ਕਿ ਪੱਧਰ ਵਧਦਾ ਜਾ ਰਿਹਾ ਹੈ ਭਾਵੇਂ ਉਧਰ ਖੁਰ ਰਿਹਾ ਉਸ ਤੋਂ ਬਾਅਦ ਪਿੱਛੇ ਵੀ ਕਈ ਥਾਵਾਂ ਤੇ ਉੱਪਰ ਖੁਰਦਾ ਹੋਇਆ ਨਜ਼ਰ ਆ ਰਿਹਾ ਇਹ ਹਰਿਆਣੇ ਨੂੰ ਮਾਰ ਕਰੂਗਾ ਜਾਂ ਪੰਜਾਬ ਨੂੰ ਵੱਧ ਕਰੂਗਾ ਦੇਖੋ ਜੀ ਮਾਰਤਾ ਚਾਹੀ ਪੰਜਾਬ ਵਿੱਚ ਜਾਂ ਹਰਿਆਣਾ ਸਭ ਨੂੰ ਇੱਕ ਸਾਰੀ ਹੈ ਤਕਰੀਬਨ ਪਿਛਲੇ ਵਾਰ ਵੀ ਆਪਾਂ ਨੇ 2023 'ਚ ਜੋ ਫਲੱਡ ਆਇਆ ਸੀਗਾ ਉਸ ਦੀ ਵੀ ਅਸੀਂ ਸਾਰਾ ਤਕਰੀਬਨ ਸਾਰੇ ਇਲਾਕੇ ਜਿੱਧਰ ਘੁੰਮਦੇ ਰਹੇ ਆਂ